ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਸੀਂ ਉੱਥੇ ਚੱਲੇ ਸੀ।
ਬਿਲਕੁਲ ਸ਼ਾਂਤੀ ਰਹਿਣਾ, ਮੇਰੇ ਗੱਲ ਕੋਈ ਨਹੀਂ, ਕੋਈ ਹੁੱਲੜਬਾਜ਼ੀ ਨਹੀਂ ਕਰੀ, ਨੂੰ ਮੌਕਾ ਨਹੀਂ ਦੇਣਾ ਉੱਥੇ।
ਆਹੋ, ਕਿਸੇ ਨੂੰ ਮੌਕਾ ਨਹੀਂ ਦੇਣਾ। ਤੁਸੀਂ ਸ਼ਾਂਤ ਰੋਸ ਮਾਰਚ ਬਹਿ ਜਾਓ ਇੱਕ ਜਗ੍ਹਾ ਤੇ, ਜਿੱਥੇ ਮਰਜ਼ੀ।
ਐ ਰੱਬ ਰੱਬ ਕਰੋ ਬਸ, ਜਿੱਥੇ ਉਹਨਾਂ ਕੋਲ ਲੈ ਜਾਓ ਸਾਨੂੰ ਫੜ ਕੇ ਕਰਨਾ
ਸਾਨੂੰ ਕੋਈ ਨਹੀਂ, ਭਾਵੇਂ ਜੇਲ੍ਹ 'ਚ ਲੈ ਜਾਣ, ਜਿੱਥੇ ਮਰਜ਼ੀ ਲੈ ਜਾਣ। ਤੁਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ।
ਜੋ ਪਾਉਣਾ ਪਾਓ।
ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਉਹ ਨਿਕਲੋ, ਤੁਸੀਂ ਅਰਦਾਸ ਕਰੋ ਵਾਹਿਗੁਰੂ ਗਾੜੀ, ਵੱਧ ਤੋਂ ਵੱਧ ਉੱਥੇ ਮੋਰਚੇ 'ਚ ਪਹੁੰਚੋ ਸਾਰੀ ਸੰਗਤ।
ਬਿਲਕੁਲ ਜਾਪ ਕਰੋ ਵਾਹਿਗੁਰੂ ਦਾ, ਉਹਨੂੰ ਕੋਈ ਲੈ ਜਾਓ ਜਿੱਥੇ ਕਰਨਾ।
ਤੇ ਕੋਈ ਗੱਲ ਨਹੀਂ, ਜੇ ਸਾਨੂੰ ਜੇਲ੍ਹ 'ਚ ਵੀ ਲੈ ਜਾਣਗੇ ਤੇ ਕੋਈ ਗੱਲ ਨਹੀਂ, ਨਹੀਂ ਨਾ ਪਹੁੰਚਣ ਦਿੰਦੇ ਤਾਂ ਵੀ।
ਸਮਝਦਾ ਕਿ ਇਹ ਸਿੱਖਾਂ ਦੇ ਧਾਰਮਿਕ ਅਧਿਕਾਰਾਂ ਦੇ ਉੱਤੇ ਬੜਾ ਵੱਡਾ ਜਿਹੜਾ ਇੱਕ ਕਿਸਮ ਦਾ ਡਾਕਾ ਹੈ, ਕਿਉਂਕਿ ਭਾਰਤ ਦੇ ਅੰਦਰ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹਰ ਇੱਕ ਨੂੰ ਧਰਮ ਪ੍ਰਚਾਰ ਕਰਨ ਦਾ ਅਧਿਕਾਰ ਹੈ, ਹਰ ਇੱਕ ਨੂੰ ਸ਼ੋਭਾ ਯਾਤਰਾਵਾਂ, ਨਗਰ ਕੀਰਤਨ ਕਰਨ ਦਾ ਜਿਹੜਾ ਉਹ ਅਧਿਕਾਰ ਹੈ। ਤੇ ਇਸ ਕਰਕੇ ਇਸ ਨਗਰ ਕੀਰਤਨ ਨੂੰ ਰੋਕਣ ਦੇ ਲਈ ਜਾਂ ਮਾਰਚ ਨੂੰ ਰੋਕਣ ਦੇ ਲਈ ਉਹਨਾਂ ਦੇ ਪਰਿਵਾਰ ਨੂੰ ਗ੍ਰਿਫਤਾਰ ਕਰਨਾ ਇਹ ਬੜਾ ਮੰਦਭਾਗਾ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਵੈਸੇ ਵੀ ਜਿਸ ਕਿਸਮ ਦਾ ਮਾਹੌਲ ਹਿੰਦੁਸਤਾਨ ਦੇ ਵਿੱਚ ਬਣ ਰਿਹਾ, ਤਾਂ ਮੈਂ ਸਮਝਦਾ ਕਿ ਪਹਿਲਾਂ ਵੀ ਘੱਟ ਗਿਣਤੀਆਂ ਦੇ ਹੱਕਾਂ ਹਕੂਕਾਂ ਨੂੰ ਕੁਚਲਿਆ ਗਿਆ, ਤੇ ਜਿਸ ਕਿਸਮ ਦਾ ਮਾਹੌਲ ਜਾਂ ਜਿਸ ਕਿਸਮ ਦਾ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ ਹੈ, ਇਹ ਘੱਟ ਗਿਣਤੀਆਂ ਵਾਸਤੇ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਖਤਰੇ ਦੀ ਨਿਸ਼ਾਨੀ।
ਅਫਸੋਸ ਦੀ ਗੱਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਤਿਕਾਰਯੋਗ ਮਾਤਾ ਜੀ ਨੂੰ ਪੰਜਾਬ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅੰਮ੍ਰਿਤਸਰ ਸਾਹਿਬ ਵਿਖੇ। ਮੈਂ ਸਮਝਦਾ ਇਹ ਤੋਂ ਵੱਡੀ ਜ਼ਿਆਦਤੀ, ਤੋਂ ਵੱਡਾ ਧੱਕਾ ਕੋਈ ਹੋ ਨਹੀਂ ਸਕਦਾ। ਆਪਣੇ ਪੁੱਤ ਨੂੰ ਰਿਹਾ ਕਰਨ ਵਾਸਤੇ, ਆਪਣੇ ਪੁੱਤ ਦੀ ਰਿਹਾਈ ਲਈ ਜੇ ਕੋਈ ਮਾਂ ਪੁਕਾਰ ਕਰਦੀ ਹੈ ਸਰਕਾਰ ਦੇ ਅੱਗੇ ਤਾਂ ਕਿਹੜਾ ਗੁਨਾਹ? ਮਤਲਬ ਇੰਨਾ ਧੱਕਾ ਕਿ ਇੱਕ ਮਾਂ ਨੂੰ ਪੁੱਤ ਦੀ ਰਿਹਾਈ ਲਈ ਵੀ ਜਾਣ ਤੋਂ ਰੋਕਿਆ ਜਾ ਰਿਹਾ ਔਰ ਗ੍ਰਿਫਤਾਰ ਕੀਤਾ।
ਤਾਂ ਅਸੀਂ ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਸੀਂ ਉੱਥੇ ਚੱਲੇ ਸੀ।
ਬਿਲਕੁਲ ਸ਼ਾਂਤੀ ਰਹਿਣਾ, ਮੇਰੇ ਗੱਲ ਕੋਈ ਨਹੀਂ, ਕੋਈ ਹੁੱਲੜਬਾਜ਼ੀ ਨਹੀਂ ਕਰੀ, ਨੂੰ ਮੌਕਾ ਨਹੀਂ ਦੇਣਾ ਉੱਥੇ।
ਆਹੋ, ਕਿਸੇ ਨੂੰ ਮੌਕਾ ਨਹੀਂ ਦੇਣਾ। ਤੁਸੀਂ ਸ਼ਾਂਤ ਰੋਸ ਮਾਰਚ ਬਹਿ ਜਾਓ ਇੱਕ ਜਗ੍ਹਾ ਤੇ, ਜਿੱਥੇ ਮਰਜ਼ੀ।
ਐ ਰੱਬ ਰੱਬ ਕਰੋ ਬਸ, ਜਿੱਥੇ ਉਹਨਾਂ ਕੋਲ ਲੈ ਜਾਓ ਸਾਨੂੰ ਫੜ ਕੇ ਕਰਨਾ
ਸਾਨੂੰ ਕੋਈ ਨਹੀਂ, ਭਾਵੇਂ ਜੇਲ੍ਹ 'ਚ ਲੈ ਜਾਣ, ਜਿੱਥੇ ਮਰਜ਼ੀ ਲੈ ਜਾਣ। ਤੁਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ।
ਜੋ ਪਾਉਣਾ ਪਾਓ।
ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਉਹ ਨਿਕਲੋ, ਤੁਸੀਂ ਅਰਦਾਸ ਕਰੋ ਵਾਹਿਗੁਰੂ ਗਾੜੀ, ਵੱਧ ਤੋਂ ਵੱਧ ਉੱਥੇ ਮੋਰਚੇ 'ਚ ਪਹੁੰਚੋ ਸਾਰੀ ਸੰਗਤ।
ਬਿਲਕੁਲ ਜਾਪ ਕਰੋ ਵਾਹਿਗੁਰੂ ਦਾ, ਉਹਨੂੰ ਕੋਈ ਲੈ ਜਾਓ ਜਿੱਥੇ ਕਰਨਾ।
ਤੇ ਕੋਈ ਗੱਲ ਨਹੀਂ, ਜੇ ਸਾਨੂੰ ਜੇਲ੍ਹ 'ਚ ਵੀ ਲੈ ਜਾਣਗੇ ਤੇ ਕੋਈ ਗੱਲ ਨਹੀਂ, ਨਹੀਂ ਨਾ ਪਹੁੰਚਣ ਦਿੰਦੇ ਤਾਂ ਵੀ।
ਸਮਝਦਾ ਕਿ ਇਹ ਸਿੱਖਾਂ ਦੇ ਧਾਰਮਿਕ ਅਧਿਕਾਰਾਂ ਦੇ ਉੱਤੇ ਬੜਾ ਵੱਡਾ ਜਿਹੜਾ ਇੱਕ ਕਿਸਮ ਦਾ ਡਾਕਾ ਹੈ, ਕਿਉਂਕਿ ਭਾਰਤ ਦੇ ਅੰਦਰ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹਰ ਇੱਕ ਨੂੰ ਧਰਮ ਪ੍ਰਚਾਰ ਕਰਨ ਦਾ ਅਧਿਕਾਰ ਹੈ, ਹਰ ਇੱਕ ਨੂੰ ਸ਼ੋਭਾ ਯਾਤਰਾਵਾਂ, ਨਗਰ ਕੀਰਤਨ ਕਰਨ ਦਾ ਜਿਹੜਾ ਉਹ ਅਧਿਕਾਰ ਹੈ। ਤੇ ਇਸ ਕਰਕੇ ਇਸ ਨਗਰ ਕੀਰਤਨ ਨੂੰ ਰੋਕਣ ਦੇ ਲਈ ਜਾਂ ਮਾਰਚ ਨੂੰ ਰੋਕਣ ਦੇ ਲਈ ਉਹਨਾਂ ਦੇ ਪਰਿਵਾਰ ਨੂੰ ਗ੍ਰਿਫਤਾਰ ਕਰਨਾ ਇਹ ਬੜਾ ਮੰਦਭਾਗਾ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਵੈਸੇ ਵੀ ਜਿਸ ਕਿਸਮ ਦਾ ਮਾਹੌਲ ਹਿੰਦੁਸਤਾਨ ਦੇ ਵਿੱਚ ਬਣ ਰਿਹਾ, ਤਾਂ ਮੈਂ ਸਮਝਦਾ ਕਿ ਪਹਿਲਾਂ ਵੀ ਘੱਟ ਗਿਣਤੀਆਂ ਦੇ ਹੱਕਾਂ ਹਕੂਕਾਂ ਨੂੰ ਕੁਚਲਿਆ ਗਿਆ ਤੇ ਜਿਸ ਕਿਸਮ ਦਾ ਮਾਹੌਲ ਜਾਂ ਜਿਸ ਕਿਸਮ ਦਾ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ ਹੈ, ਇਹ ਘੱਟ ਗਿਣਤੀਆਂ ਵਾਸਤੇ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਖਤਰੇ ਦੀ ਨਿਸ਼ਾਨੀ।
ਅਫਸੋਸ ਦੀ ਗੱਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਤਿਕਾਰਯੋਗ ਮਾਤਾ ਜੀ ਨੂੰ ਪੰਜਾਬ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅੰਮ੍ਰਿਤਸਰ ਸਾਹਿਬ ਵਿਖੇ। ਮੈਂ ਸਮਝਦਾ ਇਹ ਤੋਂ ਵੱਡੀ ਜ਼ਿਆਦਤੀ, ਤੋਂ ਵੱਡਾ ਧੱਕਾ ਕੋਈ ਹੋ ਨਹੀਂ ਸਕਦਾ। ਆਪਣੇ ਪੁੱਤ ਨੂੰ ਰਿਹਾ ਕਰਨ ਵਾਸਤੇ, ਆਪਣੇ ਪੁੱਤ ਦੀ ਰਿਹਾਈ ਲਈ ਜੇ ਕੋਈ ਮਾਂ ਪੁਕਾਰ ਕਰਦੀ ਹੈ ਸਰਕਾਰ ਦੇ ਅੱਗੇ ਤਾਂ ਕਿਹੜਾ ਗੁਨਾਹ? ਮਤਲਬ ਇੰਨਾ ਧੱਕਾ ਕਿ ਇੱਕ ਮਾਂ ਨੂੰ ਪੁੱਤ ਦੀ ਰਿਹਾਈ ਲਈ ਵੀ ਜਾਣ ਤੋਂ ਰੋਕਿਆ ਜਾ ਰਿਹਾ ਔਰ ਗ੍ਰਿਫਤਾਰ ਕੀਤਾ।
ਤਾਂ ਅਸੀਂ ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਸੀਂ ਉੱਥੇ ਚੱਲੇ ਸੀ।
ਬਿਲਕੁਲ ਸ਼ਾਂਤੀ ਰਹਿਣਾ, ਮੇਰੇ ਗੱਲ ਕੋਈ ਨਹੀਂ, ਕੋਈ ਹੁੱਲੜਬਾਜ਼ੀ ਨਹੀਂ ਕਰੀ, ਨੂੰ ਮੌਕਾ ਨਹੀਂ ਦੇਣਾ ਉੱਥੇ।
ਆਹੋ, ਕਿਸੇ ਨੂੰ ਮੌਕਾ ਨਹੀਂ ਦੇਣਾ। ਤੁਸੀਂ ਸ਼ਾਂਤ ਰੋਸ ਮਾਰਚ ਬਹਿ ਜਾਓ ਇੱਕ ਜਗ੍ਹਾ ਤੇ, ਜਿੱਥੇ ਮਰਜ਼ੀ, ਸਾਨੂੰ ਕੋਈ ਨਹੀਂ, ਭਾਵੇਂ ਜੇਲ੍ਹ 'ਚ ਲੈ ਜਾਣ, ਜਿੱਥੇ ਮਰਜ਼ੀ ਲੈ ਜਾਣ, ਤੁਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ।
ਐ ਰੱਬ ਰੱਬ ਕਰੋ ਬਸ, ਜਿੱਥੇ ਉਹਨਾਂ ਕੋਈ ਲੈ ਜਾਓ ਸਾਨੂੰ ਫੜ ਕੇ ਕਰਨਾ ਜੋ ਪਾਉਣਾ।
ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਉਹ ਨਿਕਲੋ, ਤੁਸੀਂ ਅਰਦਾਸ ਕਰੋ ਵਾਹਿਗੁਰੂ ਗਾੜੀ, ਵੱਧ ਤੋਂ ਵੱਧ ਉੱਥੇ ਮੋਰਚੇ 'ਚ ਪਹੁੰਚੋ ਸਾਰੀ ਸੰਗਤ।
ਬਿਲਕੁਲ ਜਾਪ ਕਰੋ ਵਾਹਿਗੁਰੂ ਦਾ, ਉਹਨੂੰ ਕੋਈ ਲੈ ਜਾਓ ਜਿੱਥੇ ਕਰਨਾ।
ਤੇ ਕੋਈ ਗੱਲ ਨਹੀਂ, ਜੇ ਸਾਨੂੰ ਜੇਲ੍ਹ 'ਚ ਵੀ ਲੈ ਜਾਣਗੇ ਤੇ ਕੋਈ ਗੱਲ ਨਹੀਂ, ਨਹੀਂ ਨਾ ਪਹੁੰਚਣ ਦਿੰਦੇ ਤਾਂ ਵੀ।
ਸਮਝਦਾ ਕਿ ਇਹ ਸਿੱਖਾਂ ਦੇ ਧਾਰਮਿਕ ਅਧਿਕਾਰਾਂ ਦੇ ਉੱਤੇ ਬੜਾ ਵੱਡਾ ਜਿਹੜਾ ਇੱਕ ਕਿਸਮ ਦਾ ਡਾਕਾ ਹੈ, ਕਿਉਂਕਿ ਭਾਰਤ ਦੇ ਅੰਦਰ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹਰ ਇੱਕ ਨੂੰ ਧਰਮ ਪ੍ਰਚਾਰ ਕਰਨ ਦਾ ਅਧਿਕਾਰ ਹੈ, ਹਰ ਇੱਕ ਨੂੰ ਸ਼ੋਭਾ ਯਾਤਰਾਵਾਂ, ਨਗਰ ਕੀਰਤਨ ਕਰਨ ਦਾ ਜਿਹੜਾ ਉਹ ਅਧਿਕਾਰ ਹੈ। ਤੇ ਇਸ ਕਰਕੇ ਇਸ ਨਗਰ ਕੀਰਤਨ ਨੂੰ ਰੋਕਣ ਦੇ ਲਈ ਜਾਂ ਮਾਰਚ ਨੂੰ ਰੋਕਣ ਦੇ ਲਈ ਉਹਨਾਂ ਦੇ ਪਰਿਵਾਰ ਨੂੰ ਗ੍ਰਿਫਤਾਰ ਕਰਨਾ ਇਹ ਬੜਾ ਮੰਦਭਾਗਾ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਵੈਸੇ ਵੀ ਜਿਸ ਕਿਸਮ ਦਾ ਮਾਹੌਲ ਹਿੰਦੁਸਤਾਨ ਦੇ ਵਿੱਚ ਬਣ ਰਿਹਾ, ਤਾਂ ਮੈਂ ਸਮਝਦਾ ਕਿ ਪਹਿਲਾਂ ਵੀ ਘੱਟ ਗਿਣਤੀਆਂ ਦੇ ਹੱਕਾਂ ਹਕੂਕਾਂ ਨੂੰ ਕੁਚਲਿਆ ਗਿਆ ਤੇ ਜਿਸ ਕਿਸਮ ਦਾ ਮਾਹੌਲ ਜਾਂ ਜਿਸ ਕਿਸਮ ਦਾ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ, ਇਹ ਘੱਟ ਗਿਣਤੀਆਂ ਵਾਸਤੇ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਖਤਰੇ ਦੀ ਨਿਸ਼ਾਨੀ।
ਅਫਸੋਸ ਦੀ ਗੱਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਤਿਕਾਰਯੋਗ ਮਾਤਾ ਜੀ ਨੂੰ ਪੰਜਾਬ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅੰਮ੍ਰਿਤਸਰ ਸਾਹਿਬ ਵਿਖੇ। ਮੈਂ ਸਮਝਦਾ ਇਹ ਤੋਂ ਵੱਡੀ ਜ਼ਿਆਦਤੀ, ਤੋਂ ਵੱਡਾ ਧੱਕਾ ਕੋਈ ਹੋ ਨਹੀਂ ਸਕਦਾ। ਆਪਣੇ ਪੁੱਤ ਨੂੰ ਰਿਹਾ ਕਰਨ ਵਾਸਤੇ, ਆਪਣੇ ਪੁੱਤ ਦੀ ਰਿਹਾਈ ਲਈ ਜੇ ਕੋਈ ਮਾਂ ਪੁਕਾਰ ਕਰਦੀ ਹੈ ਸਰਕਾਰ ਦੇ ਅੱਗੇ ਤਾਂ ਕਿਹੜਾ ਗੁਨਾਹ? ਮਤਲਬ ਇੰਨਾ ਧੱਕਾ ਕਿ ਇੱਕ ਮਾਂ ਨੂੰ ਪੁੱਤ ਦੀ ਰਿਹਾਈ ਲਈ ਵੀ ਜਾਣ ਤੋਂ ਰੋਕਿਆ ਜਾ ਰਿਹਾ ਔਰ ਗ੍ਰਿਫਤਾਰ ਕੀਤਾ।
ਤਾਂ ਅਸੀਂ ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਸੀਂ ਉੱਥੇ ਚੱਲੇ ਸੀ।
ਬਿਲਕੁਲ ਸ਼ਾਂਤੀ ਰਹਿਣਾ, ਮੇਰੇ ਗੱਲ ਕੋਈ ਨਹੀਂ, ਕੋਈ ਹੁੱਲੜਬਾਜ਼ੀ ਨਹੀਂ ਕਰੀ, ਨੂੰ ਮੌਕਾ ਨਹੀਂ ਦੇਣਾ ਉੱਥੇ।
ਆਹੋ, ਕਿਸੇ ਨੂੰ ਮੌਕਾ ਨਹੀਂ ਦੇਣਾ। ਤੁਸੀਂ ਸ਼ਾਂਤ ਰੋਸ ਮਾਰਚ ਬਹਿ ਜਾਓ ਇੱਕ ਜਗ੍ਹਾ ਤੇ, ਜਿੱਥੇ ਮਰਜ਼ੀ, ਸਾਨੂੰ ਕੋਈ ਨਹੀਂ, ਭਾਵੇਂ ਜੇਲ੍ਹ 'ਚ ਲੈ ਜਾਣ, ਜਿੱਥੇ ਮਰਜ਼ੀ ਲੈ ਜਾਣ, ਤੁਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ।
ਐ ਰੱਬ ਰੱਬ ਕਰੋ ਬਸ, ਜਿੱਥੇ ਉਹਨਾਂ ਕੋਈ ਲੈ ਜਾਓ ਸਾਨੂੰ ਫੜ ਕੇ ਕਰਨਾ ਜੋ ਪਾਉਣਾ।
ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਉਹ ਨਿਕਲੋ, ਤੁਸੀਂ ਅਰਦਾਸ ਕਰੋ ਵਾਹਿਗੁਰੂ ਗਾੜੀ, ਵੱਧ ਤੋਂ ਵੱਧ ਉੱਥੇ ਮੋਰਚੇ 'ਚ ਪਹੁੰਚੋ ਸਾਰੀ ਸੰਗਤ।
ਬਿਲਕੁਲ ਜਾਪ ਕਰੋ ਵਾਹਿਗੁਰੂ ਦਾ, ਉਹਨੂੰ ਕੋਈ ਲੈ ਜਾਓ ਜਿੱਥੇ ਕਰਨਾ।
ਤੇ ਕੋਈ ਗੱਲ ਨਹੀਂ, ਜੇ ਸਾਨੂੰ ਜੇਲ੍ਹ 'ਚ ਵੀ ਲੈ ਜਾਣਗੇ ਤੇ ਕੋਈ ਗੱਲ ਨਹੀਂ, ਨਹੀਂ ਨਾ ਪਹੁੰਚਣ ਦਿੰਦੇ ਤਾਂ ਵੀ।
ਸਮਝਦਾ ਕਿ ਇਹ ਸਿੱਖਾਂ ਦੇ ਧਾਰਮਿਕ ਅਧਿਕਾਰਾਂ ਦੇ ਉੱਤੇ ਬੜਾ ਵੱਡਾ ਜਿਹੜਾ ਇੱਕ ਕਿਸਮ ਦਾ ਡਾਕਾ ਹੈ, ਕਿਉਂਕਿ ਭਾਰਤ ਦੇ ਅੰਦਰ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹਰ ਇੱਕ ਨੂੰ ਧਰਮ ਪ੍ਰਚਾਰ ਕਰਨ ਦਾ ਅਧਿਕਾਰ ਹੈ, ਹਰ ਇੱਕ ਨੂੰ ਸ਼ੋਭਾ ਯਾਤਰਾਵਾਂ, ਨਗਰ ਕੀਰਤਨ ਕਰਨ ਦਾ ਜਿਹੜਾ ਉਹ ਅਧਿਕਾਰ ਹੈ, ਤੇ ਇਸ ਕਰਕੇ ਇਸ ਨਗਰ ਕੀਰਤਨ ਨੂੰ ਰੋਕਣ ਦੇ ਲਈ ਜਾਂ ਮਾਰਚ ਨੂੰ ਰੋਕਣ ਦੇ ਲਈ ਉਹਨਾਂ ਦੇ ਪਰਿਵਾਰ ਨੂੰ ਗ੍ਰਿਫਤਾਰ ਕਰਨਾ ਇਹ ਬੜਾ ਮੰਦਭਾਗਾ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਵੈਸੇ ਵੀ ਜਿਸ ਕਿਸਮ ਦਾ ਮਾਹੌਲ ਹਿੰਦੁਸਤਾਨ ਦੇ ਵਿੱਚ ਬਣ ਰਿਹਾ, ਤਾਂ ਮੈਂ ਸਮਝਦਾ ਕਿ ਪਹਿਲਾਂ ਵੀ ਘੱਟ ਗਿਣਤੀਆਂ ਦੇ ਹੱਕਾਂ ਹਕੂਕਾਂ ਨੂੰ ਕੁਚਲਿਆ ਗਿਆ, ਤੇ ਜਿਸ ਕਿਸਮ ਦਾ ਮਾਹੌਲ ਜਾਂ ਜਿਸ ਕਿਸਮ ਦਾ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ, ਇਹ ਘੱਟ ਗਿਣਤੀਆਂ ਵਾਸਤੇ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਖਤਰੇ ਦੀ ਨਿਸ਼ਾਨੀ।
ਅਫਸੋਸ ਦੀ ਗੱਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਤਿਕਾਰਯੋਗ ਮਾਤਾ ਜੀ ਨੂੰ ਪੰਜਾਬ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅੰਮ੍ਰਿਤਸਰ ਸਾਹਿਬ ਵਿਖੇ। ਮੈਂ ਸਮਝਦਾ ਇਹ ਤੋਂ ਵੱਡੀ ਜ਼ਿਆਦਤੀ, ਤੋਂ ਵੱਡਾ ਧੱਕਾ ਕੋਈ ਹੋ ਨਹੀਂ ਸਕਦਾ। ਆਪਣੇ ਪੁੱਤ ਨੂੰ ਰਿਹਾ ਕਰਨ ਵਾਸਤੇ, ਆਪਣੇ ਪੁੱਤ ਦੀ ਰਿਹਾਈ ਲਈ ਜੇ ਕੋਈ ਮਾਂ ਪੁਕਾਰ ਕਰਦੀ ਹੈ ਸਰਕਾਰ ਦੇ ਅੱਗੇ ਤਾਂ ਕਿਹੜਾ ਗੁਨਾਹ? ਮਤਲਬ ਇੰਨਾ ਧੱਕਾ ਕਿ ਇੱਕ ਮਾਂ ਨੂੰ ਪੁੱਤ ਦੀ ਰਿਹਾਈ ਲਈ ਵੀ ਜਾਣ ਤੋਂ ਰੋਕਿਆ ਜਾ ਰਿਹਾ ਔਰ ਗ੍ਰਿਫਤਾਰ ਕੀਤਾ।
ਤਾਂ ਅਸੀਂ ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਆ ਕਿ ਅਸੀਂ ਉੱਥੇ ਚੱਲੇ ਸੀ।
ਬਿਲਕੁਲ ਸ਼ਾਂਤੀ ਰਹਿਣਾ, ਮੇਰੇ ਗੱਲ ਕੋਈ ਨਹੀਂ, ਕੋਈ ਹੁੱਲੜਬਾਜ਼ੀ ਨਹੀਂ ਕਰੇਗਾ, ਉਹਨੂੰ ਮੌਕਾ ਨਹੀਂ ਦੇਣਾ ਉੱਥੇ।
ਆਹੋ, ਕਿਸੇ ਨੂੰ ਮੌਕਾ ਨਹੀਂ ਦੇਣਾ। ਤੁਸੀਂ ਸ਼ਾਂਤ ਰੋਸ ਮਾਰਚ ਬਹਿ ਜਾਓ ਇੱਕ ਜਗ੍ਹਾ ਤੇ, ਜਿੱਥੇ ਮਰਜ਼ੀ।
ਐ ਰੱਬ ਰੱਬ ਕਰੋ ਬਸ, ਜਿੱਥੇ ਉਹਨਾਂ ਕੋਲ ਲੈ ਜਾਓ ਸਾਨੂੰ ਫੜ ਕੇ ਕਰਨਾ
ਸਾਨੂੰ ਕੋਈ ਨਹੀਂ, ਭਾਵੇਂ ਜੇਲ੍ਹ 'ਚ ਲੈ ਜਾਣ, ਜਿੱਥੇ ਮਰਜ਼ੀ ਲੈ ਜਾਣ। ਤੁਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ।
ਜੋ ਪਾਉਣਾ ਪਾਓ।
ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਉਹ ਨਿਕਲੋ, ਤੁਸੀਂ ਅਰਦਾਸ ਕਰੋ ਵਾਹਿਗੁਰੂ ਗਾੜੀ, ਵੱਧ ਤੋਂ ਵੱਧ ਉੱਥੇ ਮੋਰਚੇ 'ਚ ਪਹੁੰਚੋ ਸਾਰੀ ਸੰਗਤ।
ਬਿਲਕੁਲ ਜਾਪ ਕਰੋ ਵਾਹਿਗੁਰੂ ਦਾ, ਉਹਨੂੰ ਕੋਈ ਲੈ ਜਾਓ ਜਿੱਥੇ ਕਰਨਾ।
ਤੇ ਕੋਈ ਗੱਲ ਨਹੀਂ, ਜੇ ਸਾਨੂੰ ਜੇਲ੍ਹ 'ਚ ਵੀ ਲੈ ਜਾਣਗੇ ਤੇ ਕੋਈ ਗੱਲ ਨਹੀਂ, ਨਹੀਂ ਨਾ ਪਹੁੰਚਣ ਦਿੰਦੇ ਤਾਂ ਵੀ।
ਸਮਝਦਾ ਕਿ ਇਹ ਸਿੱਖਾਂ ਦੇ ਧਾਰਮਿਕ ਅਧਿਕਾਰਾਂ ਦੇ ਉੱਤੇ ਬੜਾ ਵੱਡਾ ਜਿਹੜਾ ਇੱਕ ਕਿਸਮ ਦਾ ਡਾਕਾ ਹੈ, ਕਿਉਂਕਿ ਭਾਰਤ ਦੇ ਅੰਦਰ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹਰ ਇੱਕ ਨੂੰ ਧਰਮ ਪ੍ਰਚਾਰ ਕਰਨ ਦਾ ਅਧਿਕਾਰ ਹੈ, ਹਰ ਇੱਕ ਨੂੰ ਸ਼ੋਭਾ ਯਾਤਰਾਵਾਂ, ਨਗਰ ਕੀਰਤਨ ਕਰਨ ਦਾ ਜਿਹੜਾ ਉਹ ਅਧਿਕਾਰ ਹੈ, ਤੇ ਇਸ ਕਰਕੇ ਇਸ ਨਗਰ ਕੀਰਤਨ ਨੂੰ ਰੋਕਣ ਦੇ ਲਈ ਜਾਂ ਮਾਰਚ ਨੂੰ ਰੋਕਣ ਦੇ ਲਈ ਉਹਨਾਂ ਦੇ ਪਰਿਵਾਰ ਨੂੰ ਗ੍ਰਿਫਤਾਰ ਕਰਨਾ ਇਹ ਬੜਾ ਮੰਦਭਾਗਾ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਵੈਸੇ ਵੀ ਜਿਸ ਕਿਸਮ ਦਾ ਮਾਹੌਲ ਹਿੰਦੁਸਤਾਨ ਦੇ ਵਿੱਚ ਬਣ ਰਿਹਾ, ਤਾਂ ਮੈਂ ਸਮਝਦਾ ਕਿ ਪਹਿਲਾਂ ਵੀ ਘੱਟ ਗਿਣਤੀਆਂ ਦੇ ਹੱਕਾਂ ਹਕੂਕਾਂ ਨੂੰ ਕੁਚਲਿਆ ਗਿਆ, ਤੇ ਜਿਸ ਕਿਸਮ ਦਾ ਮਾਹੌਲ ਜਾਂ ਜਿਸ ਕਿਸਮ ਦਾ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ, ਇਹ ਘੱਟ ਗਿਣਤੀਆਂ ਵਾਸਤੇ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਖਤਰੇ ਦੀ ਨਿਸ਼ਾਨੀ।
ਅਫਸੋਸ ਦੀ ਗੱਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਤਿਕਾਰਯੋਗ ਮਾਤਾ ਜੀ ਨੂੰ ਪੰਜਾਬ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅੰਮ੍ਰਿਤਸਰ ਸਾਹਿਬ ਵਿਖੇ। ਮੈਂ ਸਮਝਦਾ ਇਹ ਤੋਂ ਵੱਡੀ ਜ਼ਿਆਦਤੀ, ਤੋਂ ਵੱਡਾ ਧੱਕਾ ਕੋਈ ਹੋ ਨਹੀਂ ਸਕਦਾ। ਆਪਣੇ ਪੁੱਤ ਨੂੰ ਰਿਹਾ ਕਰਨ ਵਾਸਤੇ, ਆਪਣੇ ਪੁੱਤ ਦੀ ਰਿਹਾਈ ਲਈ ਜੇ ਕੋਈ ਮਾਂ ਪੁਕਾਰ ਕਰਦੀ ਹੈ ਸਰਕਾਰ ਦੇ ਅੱਗੇ ਤਾਂ ਕਿਹੜਾ ਗੁਨਾਹ? ਮਤਲਬ ਇੰਨਾ ਧੱਕਾ ਕਿ ਇੱਕ ਮਾਂ ਨੂੰ ਪੁੱਤ ਦੀ ਰਿਹਾਈ ਲਈ ਵੀ ਜਾਣ ਤੋਂ ਰੋਕਿਆ ਜਾ ਰਿਹਾ ਔਰ ਗ੍ਰਿਫਤਾਰ ਕੀਤਾ।
ਤਾਂ ਅਸੀਂ ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਆ ਕਿ ਅਸੀਂ ਉੱਥੇ ਚੱਲੇ ਸੀ।
ਬਿਲਕੁਲ ਸ਼ਾਂਤੀ ਰਹਿਣਾ, ਮੇਰੇ ਗੱਲ ਕੋਈ ਨਹੀਂ, ਕੋਈ ਹੁੱਲੜਬਾਜ਼ੀ ਨਹੀਂ ਕਰੇਗਾ, ਉਹਨੂੰ ਮੌਕਾ ਨਹੀਂ ਦੇਣਾ ਉੱਥੇ।
ਆਹੋ, ਕਿਸੇ ਨੂੰ ਮੌਕਾ ਨਹੀਂ ਦੇਣਾ। ਤੁਸੀਂ ਸ਼ਾਂਤ ਰੋਸ ਮਾਰਚ ਬਹਿ ਜਾਓ ਇੱਕ ਜਗ੍ਹਾ ਤੇ, ਜਿੱਥੇ ਮਰਜ਼ੀ।
ਐ ਰੱਬ ਰੱਬ ਕਰੋ ਬਸ, ਜਿੱਥੇ ਉਹਨਾਂ ਕੋਲ ਲੈ ਜਾਓ ਸਾਨੂੰ ਫੜ ਕੇ ਕਰਨਾ
ਸਾਨੂੰ ਕੋਈ ਨਹੀਂ, ਭਾਵੇਂ ਜੇਲ੍ਹ 'ਚ ਲੈ ਜਾਣ, ਜਿੱਥੇ ਮਰਜ਼ੀ ਲੈ ਜਾਣ। ਤੁਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ।
ਜੋ ਪਾਉਣਾ ਪਾਓ।
ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਉਹ ਨਿਕਲੋ, ਤੁਸੀਂ ਅਰਦਾਸ ਕਰੋ ਵਾਹਿਗੁਰੂ ਗਾੜੀ, ਵੱਧ ਤੋਂ ਵੱਧ ਉੱਥੇ ਮੋਰਚੇ 'ਚ ਪਹੁੰਚੋ ਸਾਰੀ ਸੰਗਤ।
ਬਿਲਕੁਲ ਜਾਪ ਕਰੋ ਵਾਹਿਗੁਰੂ ਦਾ, ਉਹਨੂੰ ਕੋਈ ਲੈ ਜਾਓ ਜਿੱਥੇ ਕਰਨਾ।
ਤੇ ਕੋਈ ਗੱਲ ਨਹੀਂ, ਜੇ ਸਾਨੂੰ ਜੇਲ੍ਹ 'ਚ ਵੀ ਲੈ ਜਾਣਗੇ ਤੇ ਕੋਈ ਗੱਲ ਨਹੀਂ, ਨਹੀਂ ਨਾ ਪਹੁੰਚਣ ਦਿੰਦੇ ਤਾਂ ਵੀ।
ਸਮਝਦਾ ਕਿ ਇਹ ਸਿੱਖਾਂ ਦੇ ਧਾਰਮਿਕ ਅਧਿਕਾਰਾਂ ਦੇ ਉੱਤੇ ਬੜਾ ਵੱਡਾ ਜਿਹੜਾ ਇੱਕ ਕਿਸਮ ਦਾ ਡਾਕਾ ਹੈ, ਕਿਉਂਕਿ ਭਾਰਤ ਦੇ ਅੰਦਰ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹਰ ਇੱਕ ਨੂੰ ਧਰਮ ਪ੍ਰਚਾਰ ਕਰਨ ਦਾ ਅਧਿਕਾਰ ਹੈ, ਹਰ ਇੱਕ ਨੂੰ ਸ਼ੋਭਾ ਯਾਤਰਾਵਾਂ, ਨਗਰ ਕੀਰਤਨ ਕਰਨ ਦਾ ਜਿਹੜਾ ਉਹ ਅਧਿਕਾਰ ਹੈ, ਤੇ ਇਸ ਕਰਕੇ ਇਸ ਨਗਰ ਕੀਰਤਨ ਨੂੰ ਰੋਕਣ ਦੇ ਲਈ ਜਾਂ ਮਾਰਚ ਨੂੰ ਰੋਕਣ ਦੇ ਲਈ ਉਹਨਾਂ ਦੇ ਪਰਿਵਾਰ ਨੂੰ ਗ੍ਰਿਫਤਾਰ ਕਰਨਾ ਇਹ ਬੜਾ ਮੰਦਭਾਗਾ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਵੈਸੇ ਵੀ ਜਿਸ ਕਿਸਮ ਦਾ ਮਾਹੌਲ ਹਿੰਦੁਸਤਾਨ ਦੇ ਵਿੱਚ ਬਣ ਰਿਹਾ, ਤਾਂ ਮੈਂ ਸਮਝਦਾ ਕਿ ਪਹਿਲਾਂ ਵੀ ਘੱਟ ਗਿਣਤੀਆਂ ਦੇ ਹੱਕਾਂ ਹਕੂਕਾਂ ਨੂੰ ਕੁਚਲਿਆ ਗਿਆ, ਤੇ ਜਿਸ ਕਿਸਮ ਦਾ ਮਾਹੌਲ ਜਾਂ ਜਿਸ ਕਿਸਮ ਦਾ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ ਹੈ, ਇਹ ਘੱਟ ਗਿਣਤੀਆਂ ਵਾਸਤੇ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਖਤਰੇ ਦੀ ਨਿਸ਼ਾਨੀ।
ਅਫਸੋਸ ਦੀ ਗੱਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਤਿਕਾਰਯੋਗ ਮਾਤਾ ਜੀ ਨੂੰ ਪੰਜਾਬ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅੰਮ੍ਰਿਤਸਰ ਸਾਹਿਬ ਵਿਖੇ। ਮੈਂ ਸਮਝਦਾ ਇਹ ਤੋਂ ਵੱਡੀ ਜ਼ਿਆਦਤੀ, ਤੋਂ ਵੱਡਾ ਧੱਕਾ ਕੋਈ ਹੋ ਨਹੀਂ ਸਕਦਾ। ਆਪਣੇ ਪੁੱਤ ਨੂੰ ਰਿਹਾ ਕਰਨ ਵਾਸਤੇ, ਆਪਣੇ ਪੁੱਤ ਦੀ ਰਿਹਾਈ ਲਈ ਜੇ ਕੋਈ ਮਾਂ ਪੁਕਾਰ ਕਰਦੀ ਹੈ ਸਰਕਾਰ ਦੇ ਅੱਗੇ ਤਾਂ ਕਿਹੜਾ ਗੁਨਾਹ? ਮਤਲਬ ਇੰਨਾ ਧੱਕਾ ਕਿ ਇੱਕ ਮਾਂ ਨੂੰ ਪੁੱਤ ਦੀ ਰਿਹਾਈ ਲਈ ਵੀ ਜਾਣ ਤੋਂ ਰੋਕਿਆ ਜਾ ਰਿਹਾ ਔਰ ਗ੍ਰਿਫਤਾਰ ਕੀਤਾ।
ਤਾਂ ਅਸੀਂ ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਸੀਂ ਉੱਥੇ ਚੱਲੇ ਸੀ।
ਬਿਲਕੁਲ ਸ਼ਾਂਤੀ ਰਹਿਣਾ, ਮੇਰੇ ਗੱਲ ਕੋਈ ਨਹੀਂ, ਕੋਈ ਹੁੱਲੜਬਾਜ਼ੀ ਨਹੀਂ ਕਰੀ, ਨੂੰ ਮੌਕਾ ਨਹੀਂ ਦੇਣਾ ਉੱਥੇ।
ਆਹੋ, ਕਿਸੇ ਨੂੰ ਮੌਕਾ ਨਹੀਂ ਦੇਣਾ। ਤੁਸੀਂ ਸ਼ਾਂਤ ਰੋਸ ਮਾਰਚ ਬਹਿ ਜਾਓ ਇੱਕ ਜਗ੍ਹਾ ਤੇ, ਜਿੱਥੇ ਮਰਜ਼ੀ, ਸਾਨੂੰ ਕੋਈ ਨਹੀਂ, ਭਾਵੇਂ ਜੇਲ੍ਹ 'ਚ ਲੈ ਜਾਣ, ਜਿੱਥੇ ਮਰਜ਼ੀ ਲੈ ਜਾਣ।
ਐ ਰੱਬ ਰੱਬ ਕਰੋ, ਬਸ ਜਿੱਥੇ ਉਹਨਾਂ ਕੋਲ ਲੈ ਜਾਓ ਸਾਨੂੰ ਫੜ ਕੇ ਕਰਨਾ
ਤੁਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ।
ਜੋ ਪਾਉਣਾ ਪਾਓ।
ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਉਦੋਂ ਨਿਕਲੋ, ਤੁਸੀਂ ਅਰਦਾਸ ਕਰੋ ਵਾਹਿਗੁਰੂ ਗਾੜੀ, ਵੱਧ ਤੋਂ ਵੱਧ ਉੱਥੇ ਮੋਰਚੇ 'ਚ ਪਹੁੰਚੋ ਸਾਰੀ ਸੰਗਤ।
ਬਿਲਕੁਲ ਜਾਪ ਕਰੋ ਵਾਹਿਗੁਰੂ ਦਾ, ਉਹਨਾਂ ਕੋਲ ਲੈ ਜਾਓ ਜਿੱਥੇ ਕਰਨਾ।
ਤੇ ਕੋਈ ਗੱਲ ਨਹੀਂ, ਜੇ ਸਾਨੂੰ ਜੇਲ੍ਹ 'ਚ ਵੀ ਲੈ ਜਾਣਗੇ ਤੇ ਕੋਈ ਗੱਲ ਨਹੀਂ, ਨਹੀਂ ਨਾ ਪਹੁੰਚਣ ਦਿੰਦੇ ਤਾਂ ਵੀ।
ਸਮਝਦਾ ਕਿ ਇਹ ਸਿੱਖਾਂ ਦੇ ਧਾਰਮਿਕ ਅਧਿਕਾਰਾਂ ਦੇ ਉੱਤੇ ਬੜਾ ਵੱਡਾ ਜਿਹੜਾ ਇੱਕ ਕਿਸਮ ਦਾ ਡਾਕਾ ਹੈ, ਕਿਉਂਕਿ ਭਾਰਤ ਦੇ ਅੰਦਰ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹਰ ਇੱਕ ਨੂੰ ਧਰਮ ਪ੍ਰਚਾਰ ਕਰਨ ਦਾ ਅਧਿਕਾਰ ਹੈ, ਹਰ ਇੱਕ ਨੂੰ ਸ਼ੋਭਾ ਯਾਤਰਾਵਾਂ, ਨਗਰ ਕੀਰਤਨ ਕਰਨ ਦਾ ਜਿਹੜਾ ਉਹ ਅਧਿਕਾਰ ਹੈ, ਤੇ ਇਸ ਕਰਕੇ ਇਸ ਨਗਰ ਕੀਰਤਨ ਨੂੰ ਰੋਕਣ ਦੇ ਲਈ ਜਾਂ ਮਾਰਚ ਨੂੰ ਰੋਕਣ ਦੇ ਲਈ ਉਹਨਾਂ ਦੇ ਪਰਿਵਾਰ ਨੂੰ ਗ੍ਰਿਫਤਾਰ ਕਰਨਾ ਇਹ ਬੜਾ ਮੰਦਭਾਗਾ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਵੈਸੇ ਵੀ ਜਿਸ ਕਿਸਮ ਦਾ ਮਾਹੌਲ ਹਿੰਦੁਸਤਾਨ ਦੇ ਵਿੱਚ ਬਣ ਰਿਹਾ, ਤਾਂ ਮੈਂ ਸਮਝਦਾ ਕਿ ਪਹਿਲਾਂ ਵੀ ਘੱਟ ਗਿਣਤੀਆਂ ਦੇ ਹੱਕਾਂ ਹਕੂਕਾਂ ਨੂੰ ਕੁਚਲਿਆ ਗਿਆ, ਤੇ ਜਿਸ ਕਿਸਮ ਦਾ ਮਾਹੌਲ ਜਾਂ ਜਿਸ ਕਿਸਮ ਦਾ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ ਹੈ, ਇਹ ਘੱਟ ਗਿਣਤੀਆਂ ਵਾਸਤੇ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਖਤਰੇ ਦੀ ਨਿਸ਼ਾਨੀ।
ਅਫਸੋਸ ਦੀ ਗੱਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਤਿਕਾਰਯੋਗ ਮਾਤਾ ਜੀ ਨੂੰ ਪੰਜਾਬ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅੰਮ੍ਰਿਤਸਰ ਸਾਹਿਬ ਵਿਖੇ। ਮੈਂ ਸਮਝਦਾ ਇਹ ਤੋਂ ਵੱਡੀ ਜ਼ਿਆਦਤੀ, ਤੋਂ ਵੱਡਾ ਧੱਕਾ ਕੋਈ ਹੋ ਨਹੀਂ ਸਕਦਾ। ਆਪਣੇ ਪੁੱਤ ਨੂੰ ਰਿਹਾ ਕਰਨ ਵਾਸਤੇ, ਆਪਣੇ ਪੁੱਤ ਦੀ ਰਿਹਾਈ ਲਈ ਜੇ ਕੋਈ ਮਾਂ ਪੁਕਾਰ ਕਰਦੀ ਹੈ ਸਰਕਾਰ ਦੇ ਅੱਗੇ ਤਾਂ ਕਿਹੜਾ ਗੁਨਾਹ? ਮਤਲਬ ਇੰਨਾ ਧੱਕਾ ਕਿ ਇੱਕ ਮਾਂ ਨੂੰ ਪੁੱਤ ਦੀ ਰਿਹਾਈ ਲਈ ਵੀ ਜਾਣ ਤੋਂ ਰੋਕਿਆ ਜਾ ਰਿਹਾ ਔਰ ਗ੍ਰਿਫਤਾਰ ਕੀਤਾ।
ਤਾਂ ਅਸੀਂ ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਸੀਂ ਉੱਥੇ ਚੱਲੇ ਸੀ।
ਬਿਲਕੁਲ ਸ਼ਾਂਤੀ ਰਹਿਣਾ, ਮੇਰੇ ਗੱਲ ਕੋਈ ਨਹੀਂ, ਕੋਈ ਹੁੱਲੜਬਾਜ਼ੀ ਨਹੀਂ ਕਰੀ, ਨੂੰ ਮੌਕਾ ਨਹੀਂ ਦੇਣਾ ਉੱਥੇ।
ਆਹੋ, ਕਿਸੇ ਨੂੰ ਮੌਕਾ ਨਹੀਂ ਦੇਣਾ। ਤੁਸੀਂ ਸ਼ਾਂਤ ਰੋਸ ਮਾਰਚ ਬਹਿ ਜਾਓ ਇੱਕ ਜਗ੍ਹਾ ਤੇ, ਜਿੱਥੇ ਮਰਜ਼ੀ, ਸਾਨੂੰ ਕੋਈ ਨਹੀਂ, ਭਾਵੇਂ ਜੇਲ੍ਹ 'ਚ ਲੈ ਜਾਣ, ਜਿੱਥੇ ਮਰਜ਼ੀ ਲੈ ਜਾਣ।
ਐ ਰੱਬ ਰੱਬ ਕਰੋ, ਬਸ ਜਿੱਥੇ ਉਹਨਾਂ ਕੋਲ ਲੈ ਜਾਓ ਸਾਨੂੰ ਫੜ ਕੇ ਕਰਨਾ
ਤੁਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ।
ਜੋ ਪਾਉਣਾ ਪਾਓ।
ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਉਦੋਂ ਨਿਕਲੋ, ਤੁਸੀਂ ਅਰਦਾਸ ਕਰੋ ਵਾਹਿਗੁਰੂ ਗਾੜੀ, ਵੱਧ ਤੋਂ ਵੱਧ ਉੱਥੇ ਮੋਰਚੇ 'ਚ ਪਹੁੰਚੋ ਸਾਰੀ ਸੰਗਤ।
ਬਿਲਕੁਲ ਜਾਪ ਕਰੋ ਵਾਹਿਗੁਰੂ ਦਾ, ਉਹਨਾਂ ਕੋਲ ਲੈ ਜਾਓ ਜਿੱਥੇ ਕਰਨਾ।
ਤੇ ਕੋਈ ਗੱਲ ਨਹੀਂ, ਜੇ ਸਾਨੂੰ ਜੇਲ੍ਹ 'ਚ ਵੀ ਲੈ ਜਾਣਗੇ ਤੇ ਕੋਈ ਗੱਲ ਨਹੀਂ, ਨਹੀਂ ਨਾ ਪਹੁੰਚਣ ਦਿੰਦੇ ਤਾਂ ਵੀ।
ਸਮਝਦਾ ਕਿ ਇਹ ਸਿੱਖਾਂ ਦੇ ਧਾਰਮਿਕ ਅਧਿਕਾਰਾਂ ਦੇ ਉੱਤੇ ਬੜਾ ਵੱਡਾ ਜਿਹੜਾ ਇੱਕ ਕਿਸਮ ਦਾ ਡਾਕਾ ਹੈ, ਕਿਉਂਕਿ ਭਾਰਤ ਦੇ ਅੰਦਰ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹਰ ਇੱਕ ਨੂੰ ਧਰਮ ਪ੍ਰਚਾਰ ਕਰਨ ਦਾ ਅਧਿਕਾਰ ਹੈ, ਹਰ ਇੱਕ ਨੂੰ ਸ਼ੋਭਾ ਯਾਤਰਾਵਾਂ, ਨਗਰ ਕੀਰਤਨ ਕਰਨ ਦਾ ਜਿਹੜਾ ਉਹ ਅਧਿਕਾਰ ਹੈ, ਤੇ ਇਸ ਕਰਕੇ ਇਸ ਨਗਰ ਕੀਰਤਨ ਨੂੰ ਰੋਕਣ ਦੇ ਲਈ ਜਾਂ ਮਾਰਚ ਨੂੰ ਰੋਕਣ ਦੇ ਲਈ ਉਹਨਾਂ ਦੇ ਪਰਿਵਾਰ ਨੂੰ ਗ੍ਰਿਫਤਾਰ ਕਰਨਾ ਇਹ ਬੜਾ ਮੰਦਭਾਗਾ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਵੈਸੇ ਵੀ ਜਿਸ ਕਿਸਮ ਦਾ ਮਾਹੌਲ ਹਿੰਦੁਸਤਾਨ ਦੇ ਵਿੱਚ ਬਣ ਰਿਹਾ, ਤਾਂ ਮੈਂ ਸਮਝਦਾ ਕਿ ਪਹਿਲਾਂ ਵੀ ਘੱਟ ਗਿਣਤੀਆਂ ਦੇ ਹੱਕਾਂ ਹਕੂਕਾਂ ਨੂੰ ਕੁਚਲਿਆ ਗਿਆ, ਤੇ ਜਿਸ ਕਿਸਮ ਦਾ ਮਾਹੌਲ ਜਾਂ ਜਿਸ ਕਿਸਮ ਦਾ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ ਹੈ, ਇਹ ਘੱਟ ਗਿਣਤੀਆਂ ਵਾਸਤੇ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਖਤਰੇ ਦੀ ਨਿਸ਼ਾਨੀ।
ਅਫਸੋਸ ਦੀ ਗੱਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਤਿਕਾਰਯੋਗ ਮਾਤਾ ਜੀ ਨੂੰ ਪੰਜਾਬ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅੰਮ੍ਰਿਤਸਰ ਸਾਹਿਬ ਵਿਖੇ। ਮੈਂ ਸਮਝਦਾ ਇਹ ਤੋਂ ਵੱਡੀ ਜ਼ਿਆਦਤੀ, ਤੋਂ ਵੱਡਾ ਧੱਕਾ ਕੋਈ ਹੋ ਨਹੀਂ ਸਕਦਾ। ਆਪਣੇ ਪੁੱਤ ਨੂੰ ਰਿਹਾ ਕਰਨ ਵਾਸਤੇ, ਆਪਣੇ ਪੁੱਤ ਦੀ ਰਿਹਾਈ ਲਈ ਜੇ ਕੋਈ ਮਾਂ ਪੁਕਾਰ ਕਰਦੀ ਹੈ ਸਰਕਾਰ ਦੇ ਅੱਗੇ, ਤਾਂ ਕਿਹੜਾ ਗੁਨਾਹ? ਮਤਲਬ ਇੰਨਾ ਧੱਕਾ ਕਿ ਇੱਕ ਮਾਂ ਨੂੰ ਪੁੱਤ ਦੀ ਰਿਹਾਈ ਲਈ ਵੀ ਜਾਣ ਤੋਂ ਰੋਕਿਆ ਜਾ ਰਿਹਾ ਔਰ ਗ੍ਰਿਫਤਾਰ ਕੀਤਾ।
ਤਾਂ ਅਸੀਂ ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਆ ਕਿ ਅਸੀਂ ਉੱਥੇ ਚੱਲੇ ਸੀ।
ਬਿਲਕੁਲ ਸ਼ਾਂਤੀ ਰਹਿਣਾ, ਮੇਰੇ ਗੱਲ ਹੋਈ, ਕੋਈ ਨਹੀਂ ਕੋਈ ਹੁੱਲੜਬਾਜ਼ੀ ਨਹੀਂ ਕਰੇਗਾ, ਉਹਨੂੰ ਮੌਕਾ ਨਹੀਂ ਦੇਣਾ ਉੱਥੇ।
ਆਹੋ, ਕਿਸੇ ਨੂੰ ਮੌਕਾ ਨਹੀਂ ਦੇਣਾ। ਤੁਸੀਂ ਸ਼ਾਂਤ ਰੋਸ ਮਾਰਚ ਬਹਿ ਜਾਓ ਇੱਕ ਜਗ੍ਹਾ ਤੇ, ਜਿੱਥੇ ਮਰਜ਼ੀ।
ਐ ਰੱਬ ਰੱਬ ਕਰੋ ਬਸ, ਜਿੱਥੇ ਉਹਨਾਂ ਕੋਲ ਲੈ ਜਾਓ ਸਾਨੂੰ ਫੜ ਕੇ ਕਰਨਾ
ਸਾਨੂੰ ਕੋਈ ਨਹੀਂ, ਭਾਵੇਂ ਜੇਲ੍ਹ 'ਚ ਲੈ ਜਾਣ, ਜਿੱਥੇ ਮਰਜ਼ੀ ਲੈ ਜਾਣ, ਤੁਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ।
ਜੋ ਪਾਉਣਾ ਪਾਓ।
ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਉਹ ਨਿਕਲੋ, ਤੁਸੀਂ ਅਰਦਾਸ ਕਰੋ ਵਾਹਿਗੁਰੂ ਗਾੜੀ, ਵੱਧ ਤੋਂ ਵੱਧ ਉੱਥੇ ਮੋਰਚੇ 'ਚ ਪਹੁੰਚੋ ਸਾਰੀ ਸੰਗਤ।
ਬਿਲਕੁਲ ਜਾਪ ਕਰੋ ਵਾਹਿਗੁਰੂ ਦਾ, ਉਹਨੂੰ ਲੈ ਜਾਓ ਜਿੱਥੇ ਕਰਨਾ।
ਤੇ ਕੋਈ ਗੱਲ ਨਹੀਂ, ਜੇ ਸਾਨੂੰ ਜੇਲ੍ਹ 'ਚ ਵੀ ਲੈ ਜਾਣਗੇ ਤੇ ਕੋਈ ਗੱਲ ਨਹੀਂ, ਨਹੀਂ ਨਾ ਪਹੁੰਚਣ ਦਿੰਦੇ ਤਾਂ ਵੀ।
ਸਮਝਦਾ ਕਿ ਇਹ ਸਿੱਖਾਂ ਦੇ ਧਾਰਮਿਕ ਅਧਿਕਾਰਾਂ ਦੇ ਉੱਤੇ ਬੜਾ ਵੱਡਾ ਜਿਹੜਾ ਇੱਕ ਕਿਸਮ ਦਾ ਡਾਕਾ ਹੈ, ਕਿਉਂਕਿ ਭਾਰਤ ਦੇ ਅੰਦਰ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹਰ ਇੱਕ ਨੂੰ ਧਰਮ ਪ੍ਰਚਾਰ ਕਰਨ ਦਾ ਅਧਿਕਾਰ ਹੈ, ਹਰ ਇੱਕ ਨੂੰ ਸ਼ੋਭਾ ਯਾਤਰਾਵਾਂ, ਨਗਰ ਕੀਰਤਨ ਕਰਨ ਦਾ ਜਿਹੜਾ ਉਹ ਅਧਿਕਾਰ ਹੈ, ਤੇ ਇਸ ਕਰਕੇ ਇਸ ਨਗਰ ਕੀਰਤਨ ਨੂੰ ਰੋਕਣ ਦੇ ਲਈ ਜਾਂ ਮਾਰਚ ਨੂੰ ਰੋਕਣ ਦੇ ਲਈ ਉਹਨਾਂ ਦੇ ਪਰਿਵਾਰ ਨੂੰ ਗ੍ਰਿਫਤਾਰ ਕਰਨਾ ਇਹ ਬੜਾ ਮੰਦਭਾਗਾ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਵੈਸੇ ਵੀ ਜਿਸ ਕਿਸਮ ਦਾ ਮਾਹੌਲ ਹਿੰਦੁਸਤਾਨ ਦੇ ਵਿੱਚ ਬਣ ਰਿਹਾ, ਤਾਂ ਮੈਂ ਸਮਝਦਾ ਕਿ ਪਹਿਲਾਂ ਵੀ ਘੱਟ ਗਿਣਤੀਆਂ ਦੇ ਹੱਕਾਂ ਹਕੂਕਾਂ ਨੂੰ ਕੁਚਲਿਆ ਗਿਆ, ਤੇ ਜਿਸ ਕਿਸਮ ਦਾ ਮਾਹੌਲ ਜਾਂ ਜਿਸ ਕਿਸਮ ਦਾ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ ਹੈ, ਇਹ ਘੱਟ ਗਿਣਤੀਆਂ ਵਾਸਤੇ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਖਤਰੇ ਦੀ ਨਿਸ਼ਾਨੀ।
ਅਫਸੋਸ ਦੀ ਗੱਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਤਿਕਾਰਯੋਗ ਮਾਤਾ ਜੀ ਨੂੰ ਪੰਜਾਬ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅੰਮ੍ਰਿਤਸਰ ਸਾਹਿਬ ਵਿਖੇ। ਮੈਂ ਸਮਝਦਾ ਇਹ ਤੋਂ ਵੱਡੀ ਜ਼ਿਆਦਤੀ, ਤੋਂ ਵੱਡਾ ਧੱਕਾ ਕੋਈ ਹੋ ਨਹੀਂ ਸਕਦਾ। ਆਪਣੇ ਪੁੱਤ ਨੂੰ ਰਿਹਾ ਕਰਨ ਵਾਸਤੇ, ਆਪਣੇ ਪੁੱਤ ਦੀ ਰਿਹਾਈ ਲਈ ਜੇ ਕੋਈ ਮਾਂ ਪੁਕਾਰ ਕਰਦੀ ਹੈ ਸਰਕਾਰ ਦੇ ਅੱਗੇ, ਤਾਂ ਕਿਹੜਾ ਗੁਨਾਹ? ਮਤਲਬ ਇੰਨਾ ਧੱਕਾ ਕਿ ਇੱਕ ਮਾਂ ਨੂੰ ਪੁੱਤ ਦੀ ਰਿਹਾਈ ਲਈ ਵੀ ਜਾਣ ਤੋਂ ਰੋਕਿਆ ਜਾ ਰਿਹਾ ਔਰ ਗ੍ਰਿਫਤਾਰ ਕੀਤਾ।
ਤਾਂ ਅਸੀਂ ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਆ ਕਿ ਅਸੀਂ ਉੱਥੇ ਚੱਲੇ ਸੀ।
ਬਿਲਕੁਲ ਸ਼ਾਂਤੀ ਰਹਿਣਾ, ਮੇਰੇ ਗੱਲ ਹੋਈ, ਕੋਈ ਨਹੀਂ ਕੋਈ ਹੁੱਲੜਬਾਜ਼ੀ ਨਹੀਂ ਕਰੇਗਾ, ਉਹਨੂੰ ਮੌਕਾ ਨਹੀਂ ਦੇਣਾ ਉੱਥੇ।
ਆਹੋ, ਕਿਸੇ ਨੂੰ ਮੌਕਾ ਨਹੀਂ ਦੇਣਾ। ਤੁਸੀਂ ਸ਼ਾਂਤ ਰੋਸ ਮਾਰਚ ਬਹਿ ਜਾਓ ਇੱਕ ਜਗ੍ਹਾ ਤੇ, ਜਿੱਥੇ ਮਰਜ਼ੀ।
ਐ ਰੱਬ ਰੱਬ ਕਰੋ ਬਸ, ਜਿੱਥੇ ਉਹਨਾਂ ਕੋਲ ਲੈ ਜਾਓ ਸਾਨੂੰ ਫੜ ਕੇ ਕਰਨਾ
ਸਾਨੂੰ ਕੋਈ ਨਹੀਂ, ਭਾਵੇਂ ਜੇਲ੍ਹ 'ਚ ਲੈ ਜਾਣ, ਜਿੱਥੇ ਮਰਜ਼ੀ ਲੈ ਜਾਣ, ਤੁਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ।
ਜੋ ਪਾਉਣਾ ਪਾਓ।
ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਉਹ ਨਿਕਲੋ, ਤੁਸੀਂ ਅਰਦਾਸ ਕਰੋ ਵਾਹਿਗੁਰੂ ਗਾੜੀ, ਵੱਧ ਤੋਂ ਵੱਧ ਉੱਥੇ ਮੋਰਚੇ 'ਚ ਪਹੁੰਚੋ ਸਾਰੀ ਸੰਗਤ।
ਬਿਲਕੁਲ ਜਾਪ ਕਰੋ ਵਾਹਿਗੁਰੂ ਦਾ, ਉਹਨੂੰ ਲੈ ਜਾਓ ਜਿੱਥੇ ਕਰਨਾ।
ਤੇ ਕੋਈ ਗੱਲ ਨਹੀਂ, ਜੇ ਸਾਨੂੰ ਜੇਲ੍ਹ 'ਚ ਵੀ ਲੈ ਜਾਣਗੇ ਤੇ ਕੋਈ ਗੱਲ ਨਹੀਂ, ਨਹੀਂ ਨਾ ਪਹੁੰਚਣ ਦਿੰਦੇ ਤਾਂ ਵੀ।
ਸਮਝਦਾ ਕਿ ਇਹ ਸਿੱਖਾਂ ਦੇ ਧਾਰਮਿਕ ਅਧਿਕਾਰਾਂ ਦੇ ਉੱਤੇ ਬੜਾ ਵੱਡਾ ਜਿਹੜਾ ਇੱਕ ਕਿਸਮ ਦਾ ਡਾਕਾ ਹੈ, ਕਿਉਂਕਿ ਭਾਰਤ ਦੇ ਅੰਦਰ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹਰ ਇੱਕ ਨੂੰ ਧਰਮ ਪ੍ਰਚਾਰ ਕਰਨ ਦਾ ਅਧਿਕਾਰ ਹੈ, ਹਰ ਇੱਕ ਨੂੰ ਸ਼ੋਭਾ ਯਾਤਰਾਵਾਂ, ਨਗਰ ਕੀਰਤਨ ਕਰਨ ਦਾ ਜਿਹੜਾ ਉਹ ਅਧਿਕਾਰ ਹੈ, ਤੇ ਇਸ ਕਰਕੇ ਇਸ ਨਗਰ ਕੀਰਤਨ ਨੂੰ ਰੋਕਣ ਦੇ ਲਈ ਜਾਂ ਮਾਰਚ ਨੂੰ ਰੋਕਣ ਦੇ ਲਈ ਉਹਨਾਂ ਦੇ ਪਰਿਵਾਰ ਨੂੰ ਗ੍ਰਿਫਤਾਰ ਕਰਨਾ ਇਹ ਬੜਾ ਮੰਦਭਾਗਾ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਵੈਸੇ ਵੀ ਜਿਸ ਕਿਸਮ ਦਾ ਮਾਹੌਲ ਹਿੰਦੁਸਤਾਨ ਦੇ ਵਿੱਚ ਬਣ ਰਿਹਾ, ਤਾਂ ਮੈਂ ਸਮਝਦਾ ਕਿ ਪਹਿਲਾਂ ਵੀ ਘੱਟ ਗਿਣਤੀਆਂ ਦੇ ਹੱਕਾਂ ਹਕੂਕਾਂ ਨੂੰ ਕੁਚਲਿਆ ਗਿਆ, ਤੇ ਜਿਸ ਕਿਸਮ ਦਾ ਮਾਹੌਲ ਜਾਂ ਜਿਸ ਕਿਸਮ ਦਾ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ, ਇਹ ਘੱਟ ਗਿਣਤੀਆਂ ਵਾਸਤੇ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਖਤਰੇ ਦੀ ਨਿਸ਼ਾਨੀ।
ਅਫਸੋਸ ਦੀ ਗੱਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਤਿਕਾਰਯੋਗ ਮਾਤਾ ਜੀ ਨੂੰ ਪੰਜਾਬ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅੰਮ੍ਰਿਤਸਰ ਸਾਹਿਬ ਵਿਖੇ। ਮੈਂ ਸਮਝਦਾ ਇਹ ਤੋਂ ਵੱਡੀ ਜ਼ਿਆਦਤੀ ਤੋਂ ਵੱਡਾ ਧੱਕਾ ਕੋਈ ਹੋ ਨਹੀਂ ਸਕਦਾ। ਆਪਣੇ ਪੁੱਤ ਨੂੰ ਰਿਹਾ ਕਰਨ ਵਾਸਤੇ, ਆਪਣੇ ਪੁੱਤ ਦੀ ਰਿਹਾਈ ਲਈ ਜੇ ਕੋਈ ਮਾਂ ਪੁਕਾਰ ਕਰਦੀ ਹੈ ਸਰਕਾਰ ਦੇ ਅੱਗੇ ਤਾਂ ਕਿਹੜਾ ਗੁਨਾਹ? ਮਤਲਬ ਇੰਨਾ ਧੱਕਾ ਕਿ ਇੱਕ ਮਾਂ ਨੂੰ ਪੁੱਤ ਦੀ ਰਿਹਾਈ ਲਈ ਵੀ ਜਾਣ ਤੋਂ ਰੋਕਿਆ ਜਾ ਰਿਹਾ ਔਰ ਗ੍ਰਿਫਤਾਰ ਕੀਤਾ।
ਤਾਂ ਅਸੀਂ ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਸੀਂ ਉੱਥੇ ਚੱਲੇ ਸੀ।
ਬਿਲਕੁਲ ਸ਼ਾਂਤੀ ਰਹਿਣਾ, ਮੇਰੇ ਗੱਲ ਕੋਈ ਨਹੀਂ, ਕੋਈ ਹੁੱਲੜਬਾਜ਼ੀ ਨਹੀਂ ਕਰੀ, ਨੂੰ ਮੌਕਾ ਨਹੀਂ ਦੇਣਾ ਉੱਥੇ।
ਆਹੋ, ਕਿਸੇ ਨੂੰ ਮੌਕਾ ਨਹੀਂ ਦੇਣਾ। ਤੁਸੀਂ ਸ਼ਾਂਤ ਰੋਸ ਮਾਰਚ ਬਹਿ ਜਾਓ ਇੱਕ ਜਗ੍ਹਾ ਤੇ, ਜਿੱਥੇ ਮਰਜ਼ੀ, ਸਾਨੂੰ ਕੋਈ ਨਹੀਂ, ਭਾਵੇਂ ਜੇਲ੍ਹ 'ਚ ਲੈ ਜਾਣ, ਜਿੱਥੇ ਮਰਜ਼ੀ ਲੈ ਜਾਣ।
ਐ ਰੱਬ ਰੱਬ ਕਰੋ, ਬਸ ਜਿੱਥੇ ਉਹਨਾਂ ਕੋਈ ਲੈ ਜਾਓ ਸਾਨੂੰ ਫੜ ਕੇ ਕਰਨਾ
ਤੁਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ।
ਜੋ ਪਾਉਣਾ ਪਾਓ।
ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਉਦੋਂ ਨਿਕਲੋ, ਤੁਸੀਂ ਅਰਦਾਸ ਕਰੋ ਵਾਹਿਗੁਰੂ ਗਾੜੀ, ਵੱਧ ਤੋਂ ਵੱਧ ਉੱਥੇ ਮੋਰਚੇ 'ਚ ਪਹੁੰਚੋ ਸਾਰੀ ਸੰਗਤ।
ਬਿਲਕੁਲ ਜਾਪ ਕਰੋ, ਵਾਹਿਗੁਰੂ ਦਾ ਨੂੰ ਕੋਈ ਲੈ ਜਾਓ ਜਿੱਥੇ ਕਰਨਾ।
ਤੇ ਕੋਈ ਗੱਲ ਨਹੀਂ, ਜੇ ਸਾਨੂੰ ਜੇਲ੍ਹ 'ਚ ਵੀ ਲੈ ਜਾਣਗੇ ਤੇ ਕੋਈ ਗੱਲ ਨਹੀਂ, ਨਹੀਂ ਨਾ ਪਹੁੰਚਣ ਦਿੰਦੇ ਤਾਂ ਵੀ।
ਸਮਝਦਾ ਕਿ ਇਹ ਸਿੱਖਾਂ ਦੇ ਧਾਰਮਿਕ ਅਧਿਕਾਰਾਂ ਦੇ ਉੱਤੇ ਬੜਾ ਵੱਡਾ ਜਿਹੜਾ ਇੱਕ ਕਿਸਮ ਦਾ ਡਾਕਾ ਹੈ, ਕਿਉਂਕਿ ਭਾਰਤ ਦੇ ਅੰਦਰ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹਰ ਇੱਕ ਨੂੰ ਧਰਮ ਪ੍ਰਚਾਰ ਕਰਨ ਦਾ ਅਧਿਕਾਰ ਹੈ, ਹਰ ਇੱਕ ਨੂੰ ਸ਼ੋਭਾ ਯਾਤਰਾਵਾਂ, ਨਗਰ ਕੀਰਤਨ ਕਰਨ ਦਾ ਜਿਹੜਾ ਉਹ ਅਧਿਕਾਰ ਹੈ, ਤੇ ਇਸ ਕਰਕੇ ਇਸ ਨਗਰ ਕੀਰਤਨ ਨੂੰ ਰੋਕਣ ਦੇ ਲਈ ਜਾਂ ਮਾਰਚ ਨੂੰ ਰੋਕਣ ਦੇ ਲਈ ਉਹਨਾਂ ਦੇ ਪਰਿਵਾਰ ਨੂੰ ਗ੍ਰਿਫਤਾਰ ਕਰਨਾ ਇਹ ਬੜਾ ਮੰਦਭਾਗਾ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਵੈਸੇ ਵੀ ਜਿਸ ਕਿਸਮ ਦਾ ਮਾਹੌਲ ਹਿੰਦੁਸਤਾਨ ਦੇ ਵਿੱਚ ਬਣ ਰਿਹਾ, ਤਾਂ ਮੈਂ ਸਮਝਦਾ ਕਿ ਪਹਿਲਾਂ ਵੀ ਘੱਟ ਗਿਣਤੀਆਂ ਦੇ ਹੱਕਾਂ ਹਕੂਕਾਂ ਨੂੰ ਕੁਚਲਿਆ ਗਿਆ, ਤੇ ਜਿਸ ਕਿਸਮ ਦਾ ਮਾਹੌਲ ਜਾਂ ਜਿਸ ਕਿਸਮ ਦਾ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ, ਇਹ ਘੱਟ ਗਿਣਤੀਆਂ ਵਾਸਤੇ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਖਤਰੇ ਦੀ ਨਿਸ਼ਾਨੀ।
ਅਫਸੋਸ ਦੀ ਗੱਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਤਿਕਾਰਯੋਗ ਮਾਤਾ ਜੀ ਨੂੰ ਪੰਜਾਬ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅੰਮ੍ਰਿਤਸਰ ਸਾਹਿਬ ਵਿਖੇ। ਮੈਂ ਸਮਝਦਾ ਇਹ ਤੋਂ ਵੱਡੀ ਜ਼ਿਆਦਤੀ ਤੋਂ ਵੱਡਾ ਧੱਕਾ ਕੋਈ ਹੋ ਨਹੀਂ ਸਕਦਾ। ਆਪਣੇ ਪੁੱਤ ਨੂੰ ਰਿਹਾ ਕਰਨ ਵਾਸਤੇ, ਆਪਣੇ ਪੁੱਤ ਦੀ ਰਿਹਾਈ ਲਈ ਜੇ ਕੋਈ ਮਾਂ ਪੁਕਾਰ ਕਰਦੀ ਹੈ ਸਰਕਾਰ ਦੇ ਅੱਗੇ ਤਾਂ ਕਿਹੜਾ ਗੁਨਾਹ? ਮਤਲਬ ਇੰਨਾ ਧੱਕਾ ਕਿ ਇੱਕ ਮਾਂ ਨੂੰ ਪੁੱਤ ਦੀ ਰਿਹਾਈ ਲਈ ਵੀ ਜਾਣ ਤੋਂ ਰੋਕਿਆ ਜਾ ਰਿਹਾ ਔਰ ਗ੍ਰਿਫਤਾਰ ਕੀਤਾ।
ਤਾਂ ਅਸੀਂ ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਸੀਂ ਉੱਥੇ ਚੱਲੇ ਸੀ।
ਬਿਲਕੁਲ ਸ਼ਾਂਤੀ ਰਹਿਣਾ, ਮੇਰੇ ਗੱਲ ਕੋਈ ਨਹੀਂ, ਕੋਈ ਹੁੱਲੜਬਾਜ਼ੀ ਨਹੀਂ ਕਰੀ, ਨੂੰ ਮੌਕਾ ਨਹੀਂ ਦੇਣਾ ਉੱਥੇ।
ਆਹੋ, ਕਿਸੇ ਨੂੰ ਮੌਕਾ ਨਹੀਂ ਦੇਣਾ। ਤੁਸੀਂ ਸ਼ਾਂਤ ਰੋਸ ਮਾਰਚ ਬਹਿ ਜਾਓ ਇੱਕ ਜਗ੍ਹਾ ਤੇ, ਜਿੱਥੇ ਮਰਜ਼ੀ, ਸਾਨੂੰ ਕੋਈ ਨਹੀਂ, ਭਾਵੇਂ ਜੇਲ੍ਹ 'ਚ ਲੈ ਜਾਣ, ਜਿੱਥੇ ਮਰਜ਼ੀ ਲੈ ਜਾਣ।
ਐ ਰੱਬ ਰੱਬ ਕਰੋ, ਬਸ ਜਿੱਥੇ ਉਹਨਾਂ ਕੋਈ ਲੈ ਜਾਓ ਸਾਨੂੰ ਫੜ ਕੇ ਕਰਨਾ
ਤੁਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ।
ਜੋ ਪਾਉਣਾ ਪਾਓ।
ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਉਦੋਂ ਨਿਕਲੋ, ਤੁਸੀਂ ਅਰਦਾਸ ਕਰੋ ਵਾਹਿਗੁਰੂ ਗਾੜੀ, ਵੱਧ ਤੋਂ ਵੱਧ ਉੱਥੇ ਮੋਰਚੇ 'ਚ ਪਹੁੰਚੋ ਸਾਰੀ ਸੰਗਤ।
ਬਿਲਕੁਲ ਜਾਪ ਕਰੋ, ਵਾਹਿਗੁਰੂ ਦਾ ਨੂੰ ਕੋਈ ਲੈ ਜਾਓ ਜਿੱਥੇ ਕਰਨਾ।
ਤੇ ਕੋਈ ਗੱਲ ਨਹੀਂ, ਜੇ ਸਾਨੂੰ ਜੇਲ੍ਹ 'ਚ ਵੀ ਲੈ ਜਾਣਗੇ ਤੇ ਕੋਈ ਗੱਲ ਨਹੀਂ, ਨਹੀਂ ਨਾ ਪਹੁੰਚਣ ਦਿੰਦੇ ਤਾਂ ਵੀ।
ਸਮਝਦਾ ਕਿ ਇਹ ਸਿੱਖਾਂ ਦੇ ਧਾਰਮਿਕ ਅਧਿਕਾਰਾਂ ਦੇ ਉੱਤੇ ਬੜਾ ਵੱਡਾ ਜਿਹੜਾ ਇੱਕ ਕਿਸਮ ਦਾ ਡਾਕਾ ਹੈ, ਕਿਉਂਕਿ ਭਾਰਤ ਦੇ ਅੰਦਰ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹਰ ਇੱਕ ਨੂੰ ਧਰਮ ਪ੍ਰਚਾਰ ਕਰਨ ਦਾ ਅਧਿਕਾਰ ਹੈ, ਹਰ ਇੱਕ ਨੂੰ ਸ਼ੋਭਾ ਯਾਤਰਾਵਾਂ, ਨਗਰ ਕੀਰਤਨ ਕਰਨ ਦਾ ਜਿਹੜਾ ਉਹ ਅਧਿਕਾਰ ਹੈ, ਤੇ ਇਸ ਕਰਕੇ ਇਸ ਨਗਰ ਕੀਰਤਨ ਨੂੰ ਰੋਕਣ ਦੇ ਲਈ ਜਾਂ ਮਾਰਚ ਨੂੰ ਰੋਕਣ ਦੇ ਲਈ ਉਹਨਾਂ ਦੇ ਪਰਿਵਾਰ ਨੂੰ ਗ੍ਰਿਫਤਾਰ ਕਰਨਾ ਇਹ ਬੜਾ ਮੰਦਭਾਗਾ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਵੈਸੇ ਵੀ ਜਿਸ ਕਿਸਮ ਦਾ ਮਾਹੌਲ ਹਿੰਦੁਸਤਾਨ ਦੇ ਵਿੱਚ ਬਣ ਰਿਹਾ, ਤਾਂ ਮੈਂ ਸਮਝਦਾ ਕਿ ਪਹਿਲਾਂ ਵੀ ਘੱਟ ਗਿਣਤੀਆਂ ਦੇ ਹੱਕਾਂ ਹਕੂਕਾਂ ਨੂੰ ਕੁਚਲਿਆ ਗਿਆ
ਤਾਂ ਕਿਹੜਾ ਗੁਨਾਹ? ਮਤਲਬ ਇੰਨਾ ਧੱਕਾ ਕਿ ਇੱਕ ਮਾਂ ਨੂੰ ਪੁੱਤ ਦੀ ਰਿਹਾਈ ਲਈ ਵੀ ਜਾਣ ਤੋਂ ਰੋਕਿਆ ਜਾ ਰਿਹਾ ਔਰ ਗ੍ਰਿਫਤਾਰ ਕੀਤਾ।
ਤਾਂ ਅਸੀਂ ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਆ ਕਿ ਅਸੀਂ ਉੱਥੇ ਚੱਲੇ ਸੀ।
ਬਿਲਕੁਲ ਸ਼ਾਂਤੀ ਰਹਿਣਾ, ਮੇਰੇ ਗੱਲ ਕੋਈ ਨਹੀਂ, ਕੋਈ ਹੁੱਲੜਬਾਜ਼ੀ ਨਹੀਂ ਕਰੇਗਾ, ਉਹਨੂੰ ਮੌਕਾ ਨਹੀਂ ਦੇਣਾ ਉੱਥੇ।
ਆਹੋ, ਕਿਸੇ ਨੂੰ ਮੌਕਾ ਨਹੀਂ ਦੇਣਾ। ਤੁਸੀਂ ਸ਼ਾਂਤ ਰੋਸ ਮਾਰਚ ਬਹਿ ਜਾਓ ਇੱਕ ਜਗ੍ਹਾ ਤੇ, ਜਿੱਥੇ ਮਰਜ਼ੀ, ਸਾਨੂੰ ਕੋਈ ਨਹੀਂ, ਭਾਵੇਂ ਜੇਲ੍ਹ 'ਚ ਲੈ ਜਾਣ, ਜਿੱਥੇ ਮਰਜ਼ੀ ਲੈ ਜਾਣ।
ਐ ਰੱਬ ਰੱਬ ਕਰੋ, ਬਸ ਜਿੱਥੇ ਉਹਨਾਂ ਕੋਲ ਲੈ ਜਾਓ ਸਾਨੂੰ ਫੜ ਕੇ ਖੜਨਾ,
ਤੁਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ।
ਜੋ ਪਾਉਣਾ ਪਾਓ,
ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਉਹ ਨਿਕਲੋ, ਤੁਸੀਂ ਅਰਦਾਸ ਕਰੋ ਵਾਹਿਗੁਰੂ ਗਾੜੀ, ਵੱਧ ਤੋਂ ਵੱਧ ਉੱਥੇ ਮੋਰਚੇ 'ਚ ਪਹੁੰਚੋ ਸਾਰੀ ਸੰਗਤ।
ਬਿਲਕੁਲ ਜਾਪ ਕਰੋ ਵਾਹਿਗੁਰੂ ਦਾ, ਉਹਨੂੰ ਲੈ ਜਾਓ ਜਿੱਥੇ ਖੜਨਾ।
ਤੇ ਕੋਈ ਗੱਲ ਨਹੀਂ, ਜੇ ਸਾਨੂੰ ਜੇਲ੍ਹ 'ਚ ਵੀ ਲੈ ਜਾਣਗੇ ਤੇ ਕੋਈ ਗੱਲ ਨਹੀਂ, ਨਹੀਂ ਨਾ ਪਹੁੰਚਣ ਦਿੰਦੇ ਤਾਂ ਵੀ।
ਹੈ ਕਿ ਇਹ ਸਿੱਖਾਂ ਦੇ ਧਾਰਮਿਕ ਅਧਿਕਾਰਾਂ ਦੇ ਉੱਤੇ ਬੜਾ ਵੱਡਾ ਜਿਹੜਾ ਇੱਕ ਕਿਸਮ ਦਾ ਡਾਕਾ ਹੈ, ਕਿਉਂਕਿ ਭਾਰਤ ਦੇ ਅੰਦਰ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹਰ ਇੱਕ ਨੂੰ ਧਰਮ ਪ੍ਰਚਾਰ ਕਰਨ ਦਾ ਅਧਿਕਾਰ ਹੈ, ਹਰ ਇੱਕ ਨੂੰ ਸ਼ੋਭਾ ਯਾਤਰਾਵਾਂ, ਨਗਰ ਕੀਰਤਨ ਕਰਨ ਦਾ ਜਿਹੜਾ ਉਹ ਅਧਿਕਾਰ ਹੈ। ਤੇ ਇਸ ਕਰਕੇ ਇਸ ਨਗਰ ਕੀਰਤਨ ਨੂੰ ਰੋਕਣ ਦੇ ਲਈ ਜਾਂ ਮਾਰਚ ਨੂੰ ਰੋਕਣ ਦੇ ਲਈ ਉਹਨਾਂ ਦੇ ਪਰਿਵਾਰ ਨੂੰ ਗ੍ਰਿਫਤਾਰ ਕਰਨਾ ਇਹ ਬੜਾ ਮੰਦਭਾਗਾ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਵੈਸੇ ਵੀ ਜਿਸ ਕਿਸਮ ਦਾ ਮਾਹੌਲ ਹਿੰਦੁਸਤਾਨ ਦੇ ਵਿੱਚ ਬਣ ਰਿਹਾ, ਤਾਂ ਮੈਂ ਸਮਝਦਾ ਕਿ ਪਹਿਲਾਂ ਵੀ ਘੱਟ ਗਿਣਤੀਆਂ ਦੇ ਹੱਕਾਂ ਹਕੂਕਾਂ ਨੂੰ ਕੁਚਲਿਆ ਗਿਆ, ਤੇ ਜਿਸ ਕਿਸਮ ਦਾ ਮਾਹੌਲ ਜਾਂ ਜਿਸ ਕਿਸਮ ਦਾ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ ਹੈ, ਇਹ ਘੱਟ ਗਿਣਤੀਆਂ ਵਾਸਤੇ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਖਤਰੇ ਦੀ ਨਿਸ਼ਾਨੀ।
ਅਫਸੋਸ ਦੀ ਗੱਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਤਿਕਾਰਯੋਗ ਮਾਤਾ ਜੀ ਨੂੰ ਪੰਜਾਬ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅੰਮ੍ਰਿਤਸਰ ਸਾਹਿਬ ਵਿਖੇ। ਮੈਂ ਸਮਝਦਾ ਇਹ ਤੋਂ ਵੱਡੀ ਜ਼ਿਆਦਤੀ, ਤੋਂ ਵੱਡਾ ਧੱਕਾ ਕੋਈ ਹੋ ਨਹੀਂ ਸਕਦਾ। ਆਪਣੇ ਪੁੱਤ ਨੂੰ ਰਿਹਾ ਕਰਨ ਵਾਸਤੇ, ਆਪਣੇ ਪੁੱਤ ਦੀ ਰਿਹਾਈ ਲਈ ਜੇ ਕੋਈ ਮਾਂ ਪੁਕਾਰ ਕਰਦੀ ਹੈ ਸਰਕਾਰ ਦੇ ਅੱਗੇ, ਤਾਂ ਕਿਹੜਾ ਗੁਨਾਹ? ਮਤਲਬ ਇੰਨਾ ਧੱਕਾ ਕਿ ਇੱਕ ਮਾਂ ਨੂੰ ਪੁੱਤ ਦੀ ਰਿਹਾਈ ਲਈ ਵੀ ਜਾਣ ਤੋਂ ਰੋਕਿਆ ਜਾ ਰਿਹਾ ਔਰ ਗ੍ਰਿਫਤਾਰ ਕੀਤਾ।
ਤਾਂ ਅਸੀਂ ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਆ ਕਿ ਅਸੀਂ ਉੱਥੇ ਚੱਲੇ ਸੀ।
ਬਿਲਕੁਲ ਸ਼ਾਂਤੀ ਰਹਿਣਾ, ਮੇਰੇ ਗੱਲ ਕੋਈ ਨਹੀਂ, ਕੋਈ ਹੁੱਲੜਬਾਜ਼ੀ ਨਹੀਂ ਕਰੇਗਾ, ਉਹਨੂੰ ਮੌਕਾ ਨਹੀਂ ਦੇਣਾ ਉੱਥੇ।
ਆਹੋ, ਕਿਸੇ ਨੂੰ ਮੌਕਾ ਨਹੀਂ ਦੇਣਾ। ਤੁਸੀਂ ਸ਼ਾਂਤ ਰੋਸ ਮਾਰਚ ਬਹਿ ਜਾਓ ਇੱਕ ਜਗ੍ਹਾ ਤੇ, ਜਿੱਥੇ ਮਰਜ਼ੀ, ਸਾਨੂੰ ਕੋਈ ਨਹੀਂ, ਭਾਵੇਂ ਜੇਲ੍ਹ 'ਚ ਲੈ ਜਾਣ, ਜਿੱਥੇ ਮਰਜ਼ੀ ਲੈ ਜਾਣ।
ਐ ਰੱਬ ਰੱਬ ਕਰੋ, ਬਸ ਜਿੱਥੇ ਉਹਨਾਂ ਕੋਲ ਲੈ ਜਾਓ ਸਾਨੂੰ ਫੜ ਕੇ ਖੜਨਾ,
ਤੁਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ।
ਜੋ ਪਾਉਣਾ ਪਾਓ,
ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਉਹ ਨਿਕਲੋ, ਤੁਸੀਂ ਅਰਦਾਸ ਕਰੋ ਵਾਹਿਗੁਰੂ ਗਾੜੀ, ਵੱਧ ਤੋਂ ਵੱਧ ਉੱਥੇ ਮੋਰਚੇ 'ਚ ਪਹੁੰਚੋ ਸਾਰੀ ਸੰਗਤ।
ਬਿਲਕੁਲ ਜਾਪ ਕਰੋ ਵਾਹਿਗੁਰੂ ਦਾ, ਉਹਨੂੰ ਲੈ ਜਾਓ ਜਿੱਥੇ ਖੜਨਾ।
ਤੇ ਕੋਈ ਗੱਲ ਨਹੀਂ, ਜੇ ਸਾਨੂੰ ਜੇਲ੍ਹ 'ਚ ਵੀ ਲੈ ਜਾਣਗੇ ਤੇ ਕੋਈ ਗੱਲ ਨਹੀਂ, ਨਹੀਂ ਨਾ ਪਹੁੰਚਣ ਦਿੰਦੇ ਤਾਂ ਵੀ।
ਹੈ ਕਿ ਇਹ ਸਿੱਖਾਂ ਦੇ ਧਾਰਮਿਕ ਅਧਿਕਾਰਾਂ ਦੇ ਉੱਤੇ ਬੜਾ ਵੱਡਾ ਜਿਹੜਾ ਇੱਕ ਕਿਸਮ ਦਾ ਡਾਕਾ ਹੈ, ਕਿਉਂਕਿ ਭਾਰਤ ਦੇ ਅੰਦਰ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹਰ ਇੱਕ ਨੂੰ ਧਰਮ ਪ੍ਰਚਾਰ ਕਰਨ ਦਾ ਅਧਿਕਾਰ ਹੈ, ਹਰ ਇੱਕ ਨੂੰ ਸ਼ੋਭਾ ਯਾਤਰਾਵਾਂ, ਨਗਰ ਕੀਰਤਨ ਕਰਨ ਦਾ ਜਿਹੜਾ ਉਹ ਅਧਿਕਾਰ ਹੈ, ਤੇ ਇਸ ਕਰਕੇ ਇਸ ਨਗਰ ਕੀਰਤਨ ਨੂੰ ਰੋਕਣ ਦੇ ਲਈ ਜਾਂ ਮਾਰਚ ਨੂੰ ਰੋਕਣ ਦੇ ਲਈ ਉਹਨਾਂ ਦੇ ਪਰਿਵਾਰ ਨੂੰ ਗ੍ਰਿਫਤਾਰ ਕਰਨਾ ਇਹ ਬੜਾ ਮੰਦਭਾਗਾ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਵੈਸੇ ਵੀ ਜਿਸ ਕਿਸਮ ਦਾ ਮਾਹੌਲ ਹਿੰਦੁਸਤਾਨ ਦੇ ਵਿੱਚ ਬਣ ਰਿਹਾ, ਤਾਂ ਮੈਂ ਸਮਝਦਾ ਕਿ ਪਹਿਲਾਂ ਵੀ ਘੱਟ ਗਿਣਤੀਆਂ ਦੇ ਹੱਕਾਂ ਹਕੂਕਾਂ ਨੂੰ ਕੁਚਲਿਆ ਗਿਆ, ਤੇ ਜਿਸ ਕਿਸਮ ਦਾ ਮਾਹੌਲ ਜਾਂ ਜਿਸ ਕਿਸਮ ਦਾ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ ਹੈ, ਇਹ ਘੱਟ ਗਿਣਤੀਆਂ ਵਾਸਤੇ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਖਤਰੇ ਦੀ ਨਿਸ਼ਾਨੀ।
ਅਫਸੋਸ ਦੀ ਗੱਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਤਿਕਾਰਯੋਗ ਮਾਤਾ ਜੀ ਨੂੰ ਪੰਜਾਬ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅੰਮ੍ਰਿਤਸਰ ਸਾਹਿਬ ਵਿਖੇ। ਮੈਂ ਸਮਝਦਾ ਇਹ ਤੋਂ ਵੱਡੀ ਜ਼ਿਆਦਤੀ, ਤੋਂ ਵੱਡਾ ਧੱਕਾ ਕੋਈ ਹੋ ਨਹੀਂ ਸਕਦਾ। ਆਪਣੇ ਪੁੱਤ ਨੂੰ ਰਿਹਾ ਕਰਨ ਵਾਸਤੇ, ਆਪਣੇ ਪੁੱਤ ਦੀ ਰਿਹਾਈ ਲਈ ਜੇ ਕੋਈ ਮਾਂ ਪੁਕਾਰ ਕਰਦੀ ਹੈ ਸਰਕਾਰ ਦੇ ਅੱਗੇ ਤਾਂ ਕਿਹੜਾ ਗੁਨਾਹ? ਮਤਲਬ ਇੰਨਾ ਧੱਕਾ ਕਿ ਇੱਕ ਮਾਂ ਨੂੰ ਪੁੱਤ ਦੀ ਰਿਹਾਈ ਲਈ ਵੀ ਜਾਣ ਤੋਂ ਰੋਕਿਆ ਜਾ ਰਿਹਾ ਔਰ ਗ੍ਰਿਫਤਾਰ ਕੀਤਾ।
ਤਾਂ ਅਸੀਂ ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਆ ਕਿ ਅਸੀਂ ਉੱਥੇ ਚੱਲੇ ਸੀ।
ਬਿਲਕੁਲ ਸ਼ਾਂਤੀ ਰਹਿਣਾ, ਮੇਰੇ ਗੱਲ ਕੋਈ ਨਹੀਂ, ਕੋਈ ਹੁੱਲੜਬਾਜ਼ੀ ਨਹੀਂ ਕਰੇਗਾ, ਉਹਨੂੰ ਮੌਕਾ ਨਹੀਂ ਦੇਣਾ ਉੱਥੇ।
ਆਹੋ, ਕਿਸੇ ਨੂੰ ਮੌਕਾ ਨਹੀਂ ਦੇਣਾ। ਤੁਸੀਂ ਸ਼ਾਂਤ ਰੋਸ ਮਾਰਚ ਬਹਿ ਜਾਓ ਇੱਕ ਜਗ੍ਹਾ ਤੇ, ਜਿੱਥੇ ਮਰਜ਼ੀ।
ਐ ਰੱਬ ਰੱਬ ਕਰੋ ਬਸ, ਜਿੱਥੇ ਉਹਨਾਂ ਕੋਈ ਲੈ ਜਾਓ ਸਾਨੂੰ ਫੜ ਕੇ ਕਰਨਾ
ਸਾਨੂੰ ਕੋਈ ਨਹੀਂ, ਭਾਵੇਂ ਜੇਲ੍ਹ 'ਚ ਲੈ ਜਾਣ, ਜਿੱਥੇ ਮਰਜ਼ੀ ਲੈ ਜਾਣ। ਤੁਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ।
ਜੋ ਪਾਉਣਾ।
ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਉਹ ਨਿਕਲੋ, ਤੁਸੀਂ ਅਰਦਾਸ ਕਰੋ ਵਾਹਿਗੁਰੂ ਗਾੜੀ, ਵੱਧ ਤੋਂ ਵੱਧ ਉੱਥੇ ਮੋਰਚੇ 'ਚ ਪਹੁੰਚੋ ਸਾਰੀ ਸੰਗਤ।
ਬਿਲਕੁਲ ਜਾਪ ਕਰੋ ਵਾਹਿਗੁਰੂ ਦਾ, ਉਹਨੂੰ ਕੋਈ ਲੈ ਜਾਓ ਜਿੱਥੇ ਕਰਨਾ।
ਤੇ ਕੋਈ ਗੱਲ ਨਹੀਂ, ਜੇ ਸਾਨੂੰ ਜੇਲ੍ਹ 'ਚ ਵੀ ਲੈ ਜਾਣਗੇ ਤੇ ਕੋਈ ਗੱਲ ਨਹੀਂ, ਨਹੀਂ ਨਾ ਪਹੁੰਚਣ ਦਿੰਦੇ ਤਾਂ ਵੀ।
ਸਮਝਦਾ ਕਿ ਇਹ ਸਿੱਖਾਂ ਦੇ ਧਾਰਮਿਕ ਅਧਿਕਾਰਾਂ ਦੇ ਉੱਤੇ ਬੜਾ ਵੱਡਾ ਜਿਹੜਾ ਇੱਕ ਕਿਸਮ ਦਾ ਡਾਕਾ ਹੈ, ਕਿਉਂਕਿ ਭਾਰਤ ਦੇ ਅੰਦਰ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹਰ ਇੱਕ ਨੂੰ ਧਰਮ ਪ੍ਰਚਾਰ ਕਰਨ ਦਾ ਅਧਿਕਾਰ ਹੈ, ਹਰ ਇੱਕ ਨੂੰ ਸ਼ੋਭਾ ਯਾਤਰਾਵਾਂ, ਨਗਰ ਕੀਰਤਨ ਕਰਨ ਦਾ ਜਿਹੜਾ ਉਹ ਅਧਿਕਾਰ ਹੈ, ਤੇ ਇਸ ਕਰਕੇ ਇਸ ਨਗਰ ਕੀਰਤਨ ਨੂੰ ਰੋਕਣ ਦੇ ਲਈ ਜਾਂ ਮਾਰਚ ਨੂੰ ਰੋਕਣ ਦੇ ਲਈ ਉਹਨਾਂ ਦੇ ਪਰਿਵਾਰ ਨੂੰ ਗ੍ਰਿਫਤਾਰ ਕਰਨਾ ਇਹ ਬੜਾ ਮੰਦਭਾਗਾ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਵੈਸੇ ਵੀ ਜਿਸ ਕਿਸਮ ਦਾ ਮਾਹੌਲ ਹਿੰਦੁਸਤਾਨ ਦੇ ਵਿੱਚ ਬਣ ਰਿਹਾ, ਤਾਂ ਮੈਂ ਸਮਝਦਾ ਕਿ ਪਹਿਲਾਂ ਵੀ ਘੱਟ ਗਿਣਤੀਆਂ ਦੇ ਹੱਕਾਂ ਹਕੂਕਾਂ ਨੂੰ ਕੁਚਲਿਆ ਗਿਆ, ਤੇ ਜਿਸ ਕਿਸਮ ਦਾ ਮਾਹੌਲ ਜਾਂ ਜਿਸ ਕਿਸਮ ਦਾ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ ਹੈ, ਇਹ ਘੱਟ ਗਿਣਤੀਆਂ ਵਾਸਤੇ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਖਤਰੇ ਦੀ ਨਿਸ਼ਾਨੀ।
ਅਫਸੋਸ ਦੀ ਗੱਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਤਿਕਾਰਯੋਗ ਮਾਤਾ ਜੀ ਨੂੰ ਪੰਜਾਬ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅੰਮ੍ਰਿਤਸਰ ਸਾਹਿਬ ਵਿਖੇ। ਮੈਂ ਸਮਝਦਾ ਇਹ ਤੋਂ ਵੱਡੀ ਜ਼ਿਆਦਤੀ, ਤੋਂ ਵੱਡਾ ਧੱਕਾ ਕੋਈ ਹੋ ਨਹੀਂ ਸਕਦਾ। ਆਪਣੇ ਪੁੱਤ ਨੂੰ ਰਿਹਾ ਕਰਨ ਵਾਸਤੇ, ਆਪਣੇ ਪੁੱਤ ਦੀ ਰਿਹਾਈ ਲਈ ਜੇ ਕੋਈ ਮਾਂ ਪੁਕਾਰ ਕਰਦੀ ਹੈ ਸਰਕਾਰ ਦੇ ਅੱਗੇ ਤਾਂ ਕਿਹੜਾ ਗੁਨਾਹ? ਮਤਲਬ ਇੰਨਾ ਧੱਕਾ ਕਿ ਇੱਕ ਮਾਂ ਨੂੰ ਪੁੱਤ ਦੀ ਰਿਹਾਈ ਲਈ ਵੀ ਜਾਣ ਤੋਂ ਰੋਕਿਆ ਜਾ ਰਿਹਾ ਔਰ ਗ੍ਰਿਫਤਾਰ ਕੀਤਾ।
ਤਾਂ ਅਸੀਂ ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਆ ਕਿ ਅਸੀਂ ਉੱਥੇ ਚੱਲੇ ਸੀ।
ਬਿਲਕੁਲ ਸ਼ਾਂਤੀ ਰਹਿਣਾ, ਮੇਰੇ ਗੱਲ ਕੋਈ ਨਹੀਂ, ਕੋਈ ਹੁੱਲੜਬਾਜ਼ੀ ਨਹੀਂ ਕਰੇਗਾ, ਉਹਨੂੰ ਮੌਕਾ ਨਹੀਂ ਦੇਣਾ ਉੱਥੇ।
ਆਹੋ, ਕਿਸੇ ਨੂੰ ਮੌਕਾ ਨਹੀਂ ਦੇਣਾ। ਤੁਸੀਂ ਸ਼ਾਂਤ ਰੋਸ ਮਾਰਚ ਬਹਿ ਜਾਓ ਇੱਕ ਜਗ੍ਹਾ ਤੇ, ਜਿੱਥੇ ਮਰਜ਼ੀ।
ਐ ਰੱਬ ਰੱਬ ਕਰੋ ਬਸ, ਜਿੱਥੇ ਉਹਨਾਂ ਕੋਈ ਲੈ ਜਾਓ ਸਾਨੂੰ ਫੜ ਕੇ ਕਰਨਾ
ਸਾਨੂੰ ਕੋਈ ਨਹੀਂ, ਭਾਵੇਂ ਜੇਲ੍ਹ 'ਚ ਲੈ ਜਾਣ, ਜਿੱਥੇ ਮਰਜ਼ੀ ਲੈ ਜਾਣ। ਤੁਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ।
ਜੋ ਪਾਉਣਾ।
ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਉਹ ਨਿਕਲੋ, ਤੁਸੀਂ ਅਰਦਾਸ ਕਰੋ ਵਾਹਿਗੁਰੂ ਗਾੜੀ, ਵੱਧ ਤੋਂ ਵੱਧ ਉੱਥੇ ਮੋਰਚੇ 'ਚ ਪਹੁੰਚੋ ਸਾਰੀ ਸੰਗਤ।
ਬਿਲਕੁਲ ਜਾਪ ਕਰੋ ਵਾਹਿਗੁਰੂ ਦਾ, ਉਹਨੂੰ ਕੋਈ ਲੈ ਜਾਓ ਜਿੱਥੇ ਕਰਨਾ।
ਤੇ ਕੋਈ ਗੱਲ ਨਹੀਂ, ਜੇ ਸਾਨੂੰ ਜੇਲ੍ਹ 'ਚ ਵੀ ਲੈ ਜਾਣਗੇ ਤੇ ਕੋਈ ਗੱਲ ਨਹੀਂ, ਨਹੀਂ ਨਾ ਪਹੁੰਚਣ ਦਿੰਦੇ ਤਾਂ ਵੀ।
ਸਮਝਦਾ ਕਿ ਇਹ ਸਿੱਖਾਂ ਦੇ ਧਾਰਮਿਕ ਅਧਿਕਾਰਾਂ ਦੇ ਉੱਤੇ ਬੜਾ ਵੱਡਾ ਜਿਹੜਾ ਇੱਕ ਕਿਸਮ ਦਾ ਡਾਕਾ ਹੈ, ਕਿਉਂਕਿ ਭਾਰਤ ਦੇ ਅੰਦਰ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹਰ ਇੱਕ ਨੂੰ ਧਰਮ ਪ੍ਰਚਾਰ ਕਰਨ ਦਾ ਅਧਿਕਾਰ ਹੈ, ਹਰ ਇੱਕ ਨੂੰ ਸ਼ੋਭਾ ਯਾਤਰਾਵਾਂ, ਨਗਰ ਕੀਰਤਨ ਕਰਨ ਦਾ ਜਿਹੜਾ ਉਹ ਅਧਿਕਾਰ ਹੈ, ਤੇ ਇਸ ਕਰਕੇ ਇਸ ਨਗਰ ਕੀਰਤਨ ਨੂੰ ਰੋਕਣ ਦੇ ਲਈ ਜਾਂ ਮਾਰਚ ਨੂੰ ਰੋਕਣ ਦੇ ਲਈ ਉਹਨਾਂ ਦੇ ਪਰਿਵਾਰ ਨੂੰ ਗ੍ਰਿਫਤਾਰ ਕਰਨਾ ਇਹ ਬੜਾ ਮੰਦਭਾਗਾ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਵੈਸੇ ਵੀ ਜਿਸ ਕਿਸਮ ਦਾ ਮਾਹੌਲ ਹਿੰਦੁਸਤਾਨ ਦੇ ਵਿੱਚ ਬਣ ਰਿਹਾ, ਤਾਂ ਮੈਂ ਸਮਝਦਾ ਕਿ ਪਹਿਲਾਂ ਵੀ ਘੱਟ ਗਿਣਤੀਆਂ ਦੇ ਹੱਕਾਂ ਹਕੂਕਾਂ ਨੂੰ ਕੁਚਲਿਆ ਗਿਆ, ਤੇ ਜਿਸ ਕਿਸਮ ਦਾ ਮਾਹੌਲ ਜਾਂ ਜਿਸ ਕਿਸਮ ਦਾ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ ਹੈ, ਇਹ ਘੱਟ ਗਿਣਤੀਆਂ ਵਾਸਤੇ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਖਤਰੇ ਦੀ ਨਿਸ਼ਾਨੀ।
ਅਫਸੋਸ ਦੀ ਗੱਲ ਹੈ ਕਿ ਭਾਈ ਅੰਮ੍ਰਿਤਪਾਲ।